ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੇ ਮੂਹਰੇ ਹੁਣ ਨਵੇਂ ਇੱਕ ਸੰਚਾਰ ਸਾਥੀ ਐਪ ਨੇ ਇਹ ਮੁਸ਼ਕਲ ਖੜ੍ਹੀ ਕਰ ਦਿੱਤੀ ਹੈ। ਸਰਕਾਰ ਨੂੰ ਇਹ ਦੱਸਣਾ ਮੁਸ਼ਕਲ ਹੋ ਗਿਆ ਕਿ ਜੀ ਸਿਕਿਉਰਿਟੀ ਮੈਨ ਤਾਇਨਾਤ ਕੀਤਾ ਕਿ ਜਾਸੂਸ ਤਾਇਨਾਤ ਕੀਤਾ। ਪਰ ਭਾਰਤ ਸਰਕਾਰ ਕਹਿੰਦੀ, ਕੇਂਦਰ ਸਰਕਾਰ ਕਹਿੰਦੀ, ਸੰਚਾਰ ਮੰਤਰੀ ਜੋਤੀਰਾਦਿੱਤਿਆ ਸਿੰਧੀਆ ਕਹਿੰਦੇ ਕਿ ਜੀ ਅਸੀਂ ਇੱਕ ਸਾਈਬਰ ਸਿਕਿਉਰਿਟੀ ਐਪ ਲਿਆਂਦਾ ਜਿਹਦਾ ਨਾਮ ਹੈ ਸੰਚਾਰ ਸਾਥੀ। 1 ਦਸੰਬਰ ਨੂੰ ਸਰਕਾਰ ਨੇ ਚੁੱਪਚਾਪ ਗੁਪਚੁੱਪ ਤਰੀਕੇ ਨਾਲ ਸਿਰਫ ਕੰਪਨੀਆਂ ਨੂੰ ਹੁਕਮ ਚਾੜ੍ਹੇ, ਦੇਸ਼ ਵਾਸੀਆਂ ਨੂੰ, ਆਪਣੀ ਕੈਬਨਿਟ ਨੂੰ, ਆਪਣੀ ਸੰਸਦ ਨੂੰ, ਚੁਣੇ ਨੁਮਾਇੰਦਿਆਂ ਨੂੰ, ਸੂਬਿਆਂ ਦੀ ਸਰਕਾਰ ਨੂੰ, ਕਿਸੇ ਨੂੰ ਵੀ ਭਰੋਸੇ 'ਚ ਲੈਣਾ ਵਾਜਬ ਨਹੀਂ ਸਮਝਿਆ ਕਿ ਕਿਸੇ ਨੂੰ ਤਾਂ ਆਪਣੇ ਭਰੋਸੇ 'ਚ ਲੈਂਦੇ। ਨਹੀਂ, ਕੰਪਨੀਆਂ ਨੂੰ ਹੁਕਮ ਚੜ੍ਹ ਗਿਆ, ਸਮਾਰਟਫੋਨ ਕੰਪਨੀਆਂ, ਕਿ ਤੁਹਾਨੂੰ ਇਹ ਹਦਾਇਤ ਹੈ ਭਾਈ ਕਿ ਤੁਸੀਂ ਇਹ ਐਪ ਆਪਣੇ ਫੋਨਾਂ 'ਚ 90 ਦਿਨਾਂ ਦੇ ਅੰਦਰ ਅੰਦਰ ਇੰਸਟਾਲ ਕਰਕੇ ਮਾਰਕੀਟ 'ਚ ਉਤਾਰਨੀ। 90 ਦਿਨਾਂ ਦੀ ਹਦਾਇਤ, ਡਾਊਨਲੋਡ ਹੋਣਾ ਲਾਜ਼ਮੀ, ਇੰਸਟਾਲ ਹੋਣਾ ਲਾਜ਼ਮੀ, ਡਿਲੀਟ ਨਹੀਂ ਕੀਤਾ ਜਾ ਸਕਦਾ, ਡਿਲੀਟ ਨਹੀਂ ਹੋ ਸਕਦਾ। ਤੇ ਇਸ ਦੇ ਉੱਤੇ ਮਤਲਬ ਕਿ ਕਈ ਤਰ੍ਹਾਂ ਦੀ ਫਿਰ ਚਰਚਾ ਛਿੜ ਪਈ। ਵਿਰੋਧੀ ਧਿਰ ਦੀ ਲੀਡਰ ਰਾਹੁਲ ਗਾਂਧੀ ਨੇ ਸਵਾਲ ਖੜ੍ਹੇ ਕਰਤੇ, ਪ੍ਰਿਯੰਕਾ ਗਾਂਧੀ ਨੇ ਇਹਨੂੰ ਜਾਸੂਸ ਦੱਸਤਾ। ਸਰਕਾਰ ਕਹਿੰਦੀ ਏ ਸਿਕਿਉਰਿਟੀ ਮੈਨ ਹੈ, ਵਿਰੋਧੀ ਧਿਰ ਕਹਿੰਦੀ ਏ ਜਾਸੂਸ ਹੈ, ਇਹ ਨਿੱਜਤਾ ਤੇ ਹਮਲਾ ਹੈ, ਇਹ ਤਾਂ ਤੁਹਾਡੇ ਫੋਨ 'ਚ ਵੜ ਗਿਆ ਤੇ ਜਾਸੂਸ ਵੜ ਗਿਆ। ਉੱਥੇ ਤੱਕ ਨੂੰ ਇਹ ਸਵਾਲ ਹੋਣ ਲੱਗ ਗਿਆ। ਕੇਂਦਰੀ ਮੰਤਰੀ ਰਵਨੀਤ ਬਿੱਟੂ ਇੱਕ ਮਕਾਨ ਕਬਜ਼ਾਉਣ ਦੇ ਨਾਂ ਦੇ ਉੱਤੇ ਘਿਰ ਗਏ ਨੇ। ਦੂਏ ਪਾਸੇ ਇਹ ਵੀ ਹੈ ਕਿ ਉਹ ਮਕਾਨ ਰਵਨੀਤ ਬਿੱਟੂ ਨਹੀਂ ਵਰਤ ਰਹੇ, ਉਹ ਵਰਤ ਰਹੀ ਹੈ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਉੱਥੇ ਆਪਣੇ ਕਹਿੰਦੇ ਦਫ਼ਤਰ ਚਲਾਉਂਦੀ ਹੈ, ਦਫ਼ਤਰ ਵੀ ਕਾਹਦਾ, ਮੀਟਿੰਗਾਂ ਮੂਟਿੰਗਾਂ ਲਈ ਵਰਤਦੇ ਹੋਣੇ, ਵਰਕਰਾਂ ਦੇ ਬੈਠਣ ਉੱਠਣ ਲਈ ਹੋਣਾ, ਕੁਛ ਹੋਣਾ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ 17,62,000 ਰੁਪਏ ਦਾ ਰਿਕਵਰੀ ਨੋਟਿਸ ਜਾਰੀ ਹੋਇਆ। Notice Bhakra Beas Management Board BBMB ਨੇ ਜਾਰੀ ਕੀਤਾ ਹੈ। ਦੋਸ਼ ਲਾਏ ਗਏ ਨੇ ਕਿ ਨੰਗਲ ਟਾਊਨਸ਼ਿਪ ਕਲੋਨੀ ਦੇ ਵਿੱਚ ਬਿੱਟੂ ਦੇ ਨਾਂ ਦੇ ਉੱਤੇ, ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਦੇ ਨਾਂ ਦੇ ਉੱਤੇ ਅਲਾਟ ਹੋਏ BBMB ਦੇ ਦੋ ਮਕਾਨਾਂ ਨੂੰ ਅਜੇ ਤੱਕ ਉਹਨਾਂ ਨੇ ਮਤਲਬ ਬਿਨਾਂ ਕਿਸੇ ਕਾਨੂੰਨੀ ਪ੍ਰਕਿਰਿਆ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਕਬਜ਼ੇ 'ਚ ਲਿੱਤਾ। ਰਵਨੀਤ ਬਿੱਟੂ ਇੱਕ ਹੋਰ ਮਾਮਲੇ ਕਰਕੇ ਚਰਚਾ 'ਚ ਆਏ ਨੇ। ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, NSA ਲੱਗਾ ਹੈ, UAP ਲੱਗ ਗਿਆ ਹੈ, NSA ਦੀ ਮਿਆਦ ਵੱਧਦੀ ਰਹੀ ਹੈ। ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪੈਰੋਲ ਲਈ ਅਰਜ਼ੀ ਲਾਈ ਸੀ ਕਿ ਮੈਂ ਸੰਸਦ ਦੇ ਇਸ ਸਰਦ ਰੁੱਤ ਇਜਲਾਸ ਦੇ ਵਿੱਚ ਹਿੱਸਾ ਲੈਣਾ ਚਾਹੁੰਦਾ। ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ ਹਾਈ ਕੋਰਟ ਜਾਓ। ਹਾਈ ਕੋਰਟ 'ਚ ਅਰਜ਼ੀ ਲਾਈ। ਹਾਈ ਕੋਰਟ ਨੇ ਇਸ ਮਸਲੇ ਦੇ ਉੱਤੇ ਪੰਜਾਬ ਸਰਕਾਰ ਨੂੰ ਜਵਾਬ ਮੰਗਿਆ। ਤੈਅ ਪੰਜਾਬ ਸਰਕਾਰ ਨੇ ਕਰਨਾ ਕਿ ਤੁਸੀਂ NSA ਲਾਉਣ ਵਾਲੇ ਹੋ, ਤੁਸੀਂ ਡਿਬਰੂਗੜ੍ਹ ਭੇਜਣ ਵਾਲੇ ਹੋ, ਸੋ ਇਸ ਲਈ ਤੁਸੀਂ ਦੱਸੋ ਜੀ ਕਿ ਕੀ ਇਹਨੂੰ ਪੈਰੋਲ ਦਿੱਤੀ ਜਾਵੇ।
ਪੰਜਾਬ ਦੇ ਐਡਵੋਕੇਟ ਜਨਰਲ ਕਹਿੰਦੇ ਵੀ ਜੇ ਇਹਨੂੰ ਪੈਰੋਲ ਮਿਲ ਗਈ ਜੀ, ਇਹਦੇ ਸੰਸਦ 'ਚ ਇੱਕ ਭਾਸ਼ਣ ਨਾਲੇ ਪੰਜਾਂ ਦਰਿਆਵਾਂ 'ਚ ਤਾਂ ਅੱਗ ਲੱਗ ਜੂ ਜੀ, ਇੱਥੇ ਪੰਜਾਂ ਪਾਣੀਆਂ ਨੂੰ ਅੱਗ ਲੱਗ ਜੂ ਜੀ, ਇੱਥੇ ਤਾਂ ਇੱਥੇ ਸੂਬੇ ਤਰਸ। ਤੇ ਉਹ ਕਹਿੰਦੇ ਕਿ ਜੇ ਸੰਸਦ ਦੇ ਵਿੱਚ ਤੁਹਾਨੂੰ ਐਂ ਲੱਗਦਾ ਬੋਲਣ ਤੇ ਅੱਗ ਲੱਗ ਜੂਗੀ, ਉੱਥੇ ਤਾਂ ਭਾਈ ਰਸ਼ੀਦ ਨੂੰ ਵੀ ਮਿਲੀ ਹੋਈ ਹੈ, ਇਹ ਤੋਂ ਪਹਿਲਾਂ ਪੱਪੂ ਜਾਦਵ ਨੂੰ ਨਹੀਂ ਮਿਲ ਜਾਂਦੀ ਸੀ, ਉਹਨਾਂ ਨੂੰ ਕਿਵੇਂ ਫਿਰ? ਇਹ ਅਧਿਕਾਰ ਸਾਡਾ ਵੀ ਹੈਗਾ। ਦੁਬਾਰਾ ਪਟੀਸ਼ਨ ਫਿਰ ਦਾਖਲ ਕਰ ਦਿੱਤੀ ਗਈ ਹੈ ਅੰਮ੍ਰਿਤਪਾਲ ਦੀ ਧਿਰ ਵੱਲੋਂ। ਉਹ ਕਹਿੰਦੇ ਵੀ ਸਾਨੂੰ ਜਵਾਬ ਦਿੱਤਾ ਜਾਵੇ ਕਿ ਜੀ ਤੁਸੀਂ ਰੱਦ ਕਰਨ ਦਾ ਆਧਾਰ ਕੀ ਹੈ। ਤੇ ਇਹ ਜਦੋਂ ਜਵਾਬ ਮੰਗਿਆ ਤਾਂ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗ ਲਿਆ, ਤੁਸੀਂ ਦੱਸੋ ਵੀ ਤੁਹਾਡਾ ਰੱਦ ਕਰਨ ਦਾ ਆਧਾਰ ਕੀ ਹੈ। ਜੇਲ੍ਹ 'ਚ ਰਹਿੰਦੇ ਚੋਣ ਲੜਨ ਦਾ ਅਧਿਕਾਰ ਹੈ ਤੇ ਜਿੱਤੇ ਨੁਮਾਇੰਦੇ ਨੂੰ ਫਿਰ ਆਪਣੇ ਹਲਕੇ ਦੇ ਲੋਕਾਂ ਲਈ ਕੰਮ ਕਰਨਾ ਵੀ ਅਧਿਕਾਰ ਹੈ। ਉਹ ਕਹਿੰਦੇ ਜੀ ਉਹਨਾਂ ਦੇ ਲਈ ਜਿਹੜੀ ਗ੍ਰਾਂਟ ਆਉਂਦੀ ਹੈ ਨਾ ਉਹ ਵਰਤੀ ਜਾ ਰਹੀ ਹੈ, ਨਾ ਮੈਨੂੰ ਗੱਲ ਰੱਖਣ ਦਿੱਤੀ ਜਾ ਰਹੀ ਹੈ, ਇਸ ਲਈ ਮੈਂ ਤਾਂ ਗੱਲ ਰੱਖਣੀ ਚਾਹੁੰਦਾ। ਇਹ ਸਾਰੀ ਖਿੱਚੋਤਾਣ ਦੇ ਵਿਚਾਲੇ ਅਚਾਨਕ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਕੁੱਦ ਪੈਂਦੇ ਨੇ। ਬਿੱਟੂ ਕਹਿੰਦੇ ਵੀ ਅੰਮ੍ਰਿਤਪਾਲ ਦਾ ਤਾਂ ਸੰਸਦ ਸ਼ਾਮਲ ਹੋਣਾ ਉਹਦਾ ਹੱਕ ਹੈ, ਉਸ ਨੂੰ ਰੋਕਣ ਵਾਲੇ ਤੁਸੀਂ ਕੌਣ ਹੁੰਦੇ ਹੋ? ਪੰਜਾਬ ਸਰਕਾਰ ਨੇ ਕਹਿੰਦੇ ਜੀ ਕਿਵੇਂ ਰੋਕ ਲਿਆ ਉਸ ਨੂੰ, ਉਹਨੇ ਐਨਐਸਏ ਲਾਇਆ, ਉਹਨੂੰ ਰੱਦ ਕਰਨਾ ਚਾਹੀਦਾ ਹੈ। ਕਹਿੰਦੇ ਰੋਕਿਆ ਨਹੀਂ ਜਾਣਾ ਚਾਹੀਦਾ, ਹਿੱਸਾ ਲੈਣਾ ਉਹਦਾ ਸੰਵਿਧਾਨਕ ਹੱਕ ਹੈ, ਚੁਣਿਆ ਨੁਮਾਇੰਦਾ ਉਸ ਇਲਾਕੇ ਦਾ। ਮਤਲਬ ਇਹ ਰਵਨੀਤ ਬਿੱਟੂ ਕਹਿ ਰਿਹਾ ਜਾਂ ਭਾਜਪਾ ਦਾ ਕੇਂਦਰੀ ਮੰਤਰੀ ਕਹਿ ਰਿਹਾ? ਸੋ ਇਹ ਸਾਰੀ ਚਰਚਾ ਵੱਡੀ ਹੋ ਗਈ ਹੈ ਕਿ ਭਾਈ ਇਹਦੇ ਅਰਥ ਕੀ ਜਾਣਗੇ, ਇਹ ਸਾਰੇ ਲੋਕ ਜਾਣਨਾ ਚਾਹੁੰਦੇ ਨੇ। ਪਰ ਰਵਨੀਤ ਬਿੱਟੂ ਨੇ ਅੰਮ੍ਰਿਤਪਾਲ ਦੇ ਹੱਕ 'ਚ ਬੋਲ ਕੇ ਜਾਂ ਉਹਦੀ ਪੈਰੋਲ ਦੀ ਪੈਰਵੀ ਕਰਕੇ ਇੱਕ ਨਵੀਂ ਸਿਆਸਤ ਨੂੰ ਪੰਜਾਬ 'ਚ ਜਨਮ ਜ਼ਰੂਰ ਦਿੱਤਾ ਹੈ। ਇਹ ਰੰਗ ਕੀ ਚੜਾਊਗੀ, ਰੰਗ ਕੀ ਦਿਖਾਊਗੀ, ਇਹ ਆਉਣ ਵਾਲਾ ਵਕਤ ਦੱਸੂਗਾ ਜੀ। ਇਮਰਾਨ ਖਾਨ ਜਿੰਦਾ ਵੀ ਹੈ ਜਾਂ ਨਹੀਂ, ਇਹ ਸਵਾਲ ਬਹੁਤ ਵੱਡਾ ਹੋ ਗਿਆ ਸੀ ਪਿਛਲੇ ਕੁਝ ਦਿਨਾਂ ਤੋਂ। ਲਗਾਤਾਰ ਇਹ ਸਵਾਲ ਵੱਡਾ ਹੁੰਦਾ ਜਾ ਰਿਹਾ ਸੀ ਕਿ ਉਹ ਉਸ ਨਾਲ ਮੁਲਾਕਾਤ ਵੀ ਨਹੀਂ ਕਰਾਈ ਜਾ ਰਹੀ, ਉਸ ਨੂੰ ਸਾਹਮਣੇ ਵੀ ਨਹੀਂ ਲਿਆਂਦਾ ਜਾ ਰਿਹਾ ਤੇ ਪਿਛਲੇ 1.5 ਸਾਲ ਤੋਂ ਕਹਿੰਦੇ ਸਿੱਧੇ ਰੂਪ 'ਚ ਉਸ ਨੂੰ ਕਿਸੇ ਨੇ ਦੇਖਿਆ ਵੀ ਨਹੀਂ ਸੀ। ਵੀਡੀਓ ਕਾਨਫਰੈਂਸਿੰਗ ਰਾਹੀਂ ਉਹਦੀ ਇੱਕ ਵਾਰ ਸੁਣਵਾਈ ਹੁੰਦੀ ਹੈ। ਪਿਛਲੀ ਜਿਹੜੀ ਵੀਡੀਓ ਕਾਨਫਰੈਂਸਿੰਗ ਰਾਹੀਂ ਸੁਣਵਾਈ ਦੀ ਕੋਸ਼ਿਸ਼ ਹੋਈ, ਉਹਦੇ ਵਿੱਚ ਨਾ ਉਹਦੀ ਫੋਟੋ ਸਾਫ਼ ਸੀ, ਨਾ ਆਵਾਜ਼ ਸਾਫ਼ ਸੀ, ਇਸ ਲਈ ਸ਼ੰਕੇ ਸ਼ੁਬੇ ਇਹ ਵੀ ਖੜੇ ਹੋਏ ਕਿ ਨਕਲੀ ਹੈ ਜੀ। 27 ਦਿਨਾਂ ਦੀ ਜੱਦੋ-ਜਹਿਦ ਤੋਂ ਬਾਅਦ, 27 ਦਿਨਾਂ ਦੀ ਜੱਦੋ-ਜਹਿਦ ਤੋਂ ਬਾਅਦ ਰਾਵਲਪਿੰਡੀ ਦੀ ਜੇਲ੍ਹ ਦੇ ਵਿੱਚ ਇਮਰਾਨ ਖਾਨ ਹੋਰਾਂ ਦੀ ਭੈਣ ਉਹਨਾਂ ਨੂੰ ਮਿਲਣ ਦੇ ਵਿੱਚ ਕਾਮਯਾਬ ਹੁੰਦੀ ਹੈ ਤੇ ਉਹ 20 ਮਿੰਟ ਦੀ ਮੁਲਾਕਾਤ, ਤੇ ਉਸ 20 ਮਿੰਟ ਦੀ ਮੁਲਾਕਾਤ ਤੋਂ ਬਾਅਦ ਉਹ ਬਾਹਰ ਆ ਕੇ ਇਹ ਜਾਣਕਾਰੀ ਜ਼ਰੂਰ ਜਨਤਕ ਕਰ ਦਿੰਦੀ ਹੈ ਕਿ ਹਾਂ, ਮੇਰਾ ਭਰਾ ਇਮਰਾਨ ਖਾਨ ਜਿਉਂਦਾ ਏ, ਪਰ ਉਸ ਨੂੰ ਮਾਨਸਿਕ ਤਸੀਹੇ ਦਿੱਤੇ ਜਾਂਦੇ।
SIR ਦੇ ਮੁੱਦੇ ਤੇ ਘਿਰੀ ਹੋਈ ਕੇਂਦਰ ਸਰਕਾਰ, ਘਿਰਿਆ ਹੋਇਆ ਇਹਨਾਂ ਦਾ ਸਾਰਾ ਕੈਬਨਿਟ ਦਾ ਵਰਤਾਰਾ, ਉਹਨਾਂ ਮੂਹਰੇ ਨਵੀਂ ਚੁਣੌਤੀ ਆ ਖੜੀ ਹੈ ਜੀ। ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੇ ਮੂਹਰੇ ਹੁਣ ਨਵੇਂ ਇੱਕ ਸੰਚਾਰ ਸਾਥੀ ਐਪ ਨੇ ਇਹ ਮੁਸ਼ਕਲ ਖੜੀ ਕਰ ਦਿੱਤੀ ਹੈ। ਸਰਕਾਰ ਨੂੰ ਇਹ ਦੱਸਣਾ ਮੁਸ਼ਕਲ ਹੋ ਗਿਆ ਕਿ ਜੀ ਸਿਕਿਉਰਿਟੀ ਮੈਨ ਤਾਇਨਾਤ ਕੀਤਾ ਕਿ ਜਾਸੂਸ ਤਾਇਨਾਤ ਕੀਤਾ, ਉਹ ਇਸ ਦੇ ਵਿੱਚ ਨਿਬੇੜਾ ਨਹੀਂ ਕਰ ਪਾ ਰਹੇ। ਚਲੋ, ਤੁਹਾਡੇ ਧਿਆਨ 'ਚ ਹੋਏਗਾ ਕਿ ਕਿਸੇ ਸਮੇਂ ਪੈਗਾਸਸ ਬਹੁਤ ਵੱਡਾ ਮੁੱਦਾ ਬਣਿਆ ਕਿ ਜੀ ਇੱਕ ਵਿਦੇਸ਼ੀ ਇਹਨਾਂ ਨੇ ਖਰੀਦ ਲਿਆ ਜੀ ਉਹ ਐਪ, ਇਹ ਸੌਫਟਵੇਅਰ ਹੈ ਜੀ, ਇਹ ਮੋਬਾਈਲਾਂ 'ਚ ਹੈ ਨਾ ਜੀ, ਇਹ ਤੁਹਾਡੀ ਤਕਨੀਕ 'ਚ ਦਾਖਲ ਹੋ ਜਾਣਾ ਹੈ। ਤੇ ਜੀ ਸਰਕਾਰ ਦੇ ਉੱਤੇ ਦੋਸ਼ ਵੀ ਲੱਗਣ ਲੱਗ ਪਏ ਕਿ ਜੀ ਵਿਰੋਧੀ ਧਿਰ ਦੇ ਲੀਡਰਾਂ ਦੇ, ਜੱਜ ਸਾਹਿਬਾਨ ਦੇ, ਵਕੀਲਾਂ ਦੇ, ਬੁੱਧੀਜੀਵੀਆਂ ਦੇ, ਮੀਡੀਆ ਕਰਮੀਆਂ ਦੇ, ਹੈ ਨਾ, ਚੋਣਵੇਂ ਬੰਦਿਆਂ ਦੇ ਜੀ ਫੋਨ ਟੈਪ ਕਰਦੇ ਨੇ, ਰਿਕਾਰਡ ਕਰਦੇ ਨੇ, ਉਹਨਾਂ ਦੇ ਫੋਨ 'ਚ ਵੜ ਸਕਦੇ ਨੇ, ਉਹਨਾਂ ਦੀ ਗੈਲਰੀ 'ਚ ਵੜ ਸਕਦੇ ਨੇ, ਉਹਨਾਂ ਦੀ ਈਮੇਲ ਚੈੱਕ ਕਰ ਸਕਦੇ ਨੇ। ਇਹ ਸਾਰਾ ਕੁਝ ਬਹੁਤ ਮੁੱਦਾ ਬਣਿਆ। ਚਲੋ ਜੀ, ਉਹ ਤਾਂ ਵਿਦੇਸ਼ੀ ਐਪ ਸੀ, ਪਰ ਭਾਰਤ ਸਰਕਾਰ ਕਹਿੰਦੀ, ਕੇਂਦਰ ਸਰਕਾਰ ਕਹਿੰਦੀ, ਸੰਚਾਰ ਮੰਤਰੀ ਜੋਤਿਰਾਦਿੱਤਿਆ ਸਿੰਧੀਆ ਕਹਿੰਦੇ ਕਿ ਜੀ ਅਸੀਂ ਇੱਕ ਸਾਈਬਰ ਸਿਕਿਉਰਿਟੀ ਐਪ ਲਿਆਂਦਾ ਜਿਹਦਾ ਨਾਮ ਹੈ ਸੰਚਾਰ ਸਾਥੀ। ਇਹ ਤਾਂ ਤੁਹਾਡਾ ਸਾਥੀ ਹੈ, ਇਹ ਤੁਹਾਡਾ ਦੋਸਤ ਹੈ, ਇਹ ਤੁਹਾਡਾ ਸਹਿਯੋਗੀ ਮਿੱਤਰ ਹੈ ਤੇ ਇਸ ਮਿੱਤਰ ਨੂੰ ਤੁਹਾਡੇ ਫੋਨ ਦੇ ਵਿੱਚ 90 ਦਿਨਾਂ ਦੇ ਅੰਦਰ ਅੰਦਰ ਕੰਪਨੀਆਂ ਨੂੰ ਦਾਖਲ ਕਰਨਾ ਪੈਣਾ। 1 ਦਸੰਬਰ ਨੂੰ ਸਰਕਾਰ ਨੇ ਚੁੱਪਚਾਪ ਗੁਪਚੁੱਪ ਤਰੀਕੇ ਨਾਲ ਸਿਰਫ ਕੰਪਨੀਆਂ ਨੂੰ ਹੁਕਮ ਚਾੜੇ, ਦੇਸ਼ ਵਾਸੀਆਂ ਨੂੰ, ਆਪਣੀ ਕੈਬਨਿਟ ਨੂੰ, ਆਪਣੀ ਸੰਸਦ ਨੂੰ, ਚੁਣੇ ਨੁਮਾਇੰਦਿਆਂ ਨੂੰ, ਸੂਬਿਆਂ ਦੀ ਸਰਕਾਰ ਨੂੰ, ਕਿਸੇ ਨੂੰ ਵੀ ਭਰੋਸੇ 'ਚ ਲੈਣਾ ਵਾਜਬ ਨਹੀਂ ਸਮਝਿਆ ਕਿ ਕਿਸੇ ਨੂੰ ਤਾਂ ਆਪਣੇ ਭਰੋਸੇ 'ਚ ਲੈਂਦੇ ਨਹੀਂ। ਕੰਪਨੀਆਂ ਨੂੰ ਹੁਕਮ ਚੜ੍ਹ ਗਿਆ, ਸਮਾਰਟਫੋਨ ਕੰਪਨੀਆਂ, ਕਿ ਤੁਹਾਨੂੰ ਇਹ ਹਦਾਇਤ ਹੈ ਭਾਈ ਕਿ ਤੁਸੀਂ ਇਹ ਐਪ ਆਪਣੇ ਫੋਨਾਂ 'ਚ 90 ਦਿਨਾਂ ਦੇ ਅੰਦਰ ਅੰਦਰ ਇੰਸਟਾਲ ਕਰਕੇ ਮਾਰਕੀਟ 'ਚ ਉਤਾਰਨੇ ਆ। ਮਤਲਬ ਜਿਹੜੇ ਮਾਰਕੀਟ 'ਚ ਵਿਕੇ ਆ ਉਹਨਾਂ 'ਚ ਕਿਵੇਂ ਦਾਖਲ ਹੋਣਾ, ਕਹਿੰਦੇ ਸਾਡੇ ਤੇ ਛੱਡ ਦਿਓ, ਅਸੀਂ ਹਦਾਇਤ ਕਰ ਦਾਂਗੇ, ਆਪੇ ਹੋ ਜੂ, ਪਰ ਤੁਸੀਂ ਜਿਹੜਾ ਹੁਣ ਬਾਜ਼ਾਰ 'ਚ ਫੋਨ ਜਾਣਾ ਹੈ ਉਹਨਾਂ ਸਾਰਿਆਂ 'ਚ ਇਹ ਐਪ ਇੰਸਟਾਲ ਹੋ ਕੇ ਆਵੇ। ਤੇ ਮੁੱਢਲੀ ਜੋ ਜਾਣਕਾਰੀ ਸੀ ਉਹਦੇ ਅਨੁਸਾਰ ਇਹ ਸੀ ਕਿ ਐਪ ਡਿਲੀਟ ਨਹੀਂ ਕੀਤਾ ਜਾ ਸਕਦਾ। ਅਜੇ 2 ਤਰੀਕ ਚੜ੍ਹੀ ਸੀ ਕਿ ਵਿਰੋਧੀ ਧਿਰ ਨੇ ਜੀ ਘੇਰ ਲਿਆ। ਮੈਂ ਤਾਂ ਹੀ ਕਿਹਾ ਕਿ SIR ਦੇ ਉੱਤੇ ਘਿਰੀ ਹੋਈ ਸੀ ਕੇਂਦਰ ਕਿ ਜੀ ਬਹਿਸ ਨਹੀਂ ਕਰਾਉਂਦੇ, ਤੁਰੰਤ ਬਹਿਸ ਕਰਾਓ। ਸਰਕਾਰ ਉਹ ਤੋਂ ਬਚਣਾ ਚਾਹੁੰਦੀ ਸੀ, 2-3 ਦਿਨ ਉਹਨੇ ਖਰਾਬ ਕਰ ਲਏ ਸੀ ਤੇ ਆਖਰ ਫਿਰ ਫੈਸਲਾ ਹੋਇਆ ਕਿ 9 ਤਰੀਕ ਨੂੰ ਇਹਦੇ ਤੇ ਬਹਿਸ ਕਰਾਵਾਂਗੇ। ਚਲੋ ਜਦ 9 ਆਊਗੀ ਤਾਂ ਉਹਦੇ ਤੇ ਬਹਿਸ ਹੋਊਗੀ, ਪਰ ਨਵਾਂ ਮੁੱਦਾ ਸਿਰ ਤੇ ਆ ਕੇ ਖੜਾ ਹੋ ਗਿਆ।
ਕੱਲ੍ਹ ਸ਼ਾਮ ਮੀਡੀਆ 'ਚ ਬੋਲ ਰਹੇ ਸੀ ਤੇ ਅੱਜ ਸੰਸਦ 'ਚ ਬੋਲ ਰਹੇ ਸੀ। ਸਾਰੇ ਤਰ੍ਹਾਂ ਸਵਾਲ ਆਉਣ ਲੱਗੇ। ਜੋਤੀਰਾਦਿੱਤਿਆ ਸਿੰਧੀਆ ਕੱਲ੍ਹ ਸਫਾਈ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਅੱਜ ਵੀ ਬਾਹਰ ਸਫਾਈ ਦੇ ਰਿਹਾ ਸੀ। ਹੁਣ ਸਰਕਾਰ ਤਾਂ ਕਹਿ ਰਹੀ ਹੈ ਕਿ ਇਹ ਸਾਈਬਰ ਸਿਕਿਉਰਿਟੀ ਐਪ ਹੈ, ਇਹ ਤੁਹਾਡੇ ਫੋਨ ਤੇ ਹੋਣ ਵਾਲੇ ਹਮਲਿਆਂ ਨੂੰ ਰੋਕੂਗਾ, ਇਹ ਤੁਹਾਡਾ ਫੋਨ ਚੋਰੀ ਹੋ ਜਾਵੇ ਤਾਂ ਉਹਨੂੰ ਬਚਾ ਲਿਆਊਗਾ, ਤੁਹਾਨੂੰ ਲੱਭ ਲਿਆਊਗਾ। ਦਮ ਤਾਂ ਇਹ ਵੀ ਭਰਿਆ ਜਾ ਰਿਹਾ ਕਿ 7 ਲੱਖ ਫੋਨ ਇਹਦੇ ਰਾਹੀਂ ਰਿਕਵਰ ਵੀ ਹੋ ਲਏ ਗਵਾਚੇ ਹੋਏ। ਮਤਲਬ ਕਮਾਲ ਦੀ ਹੈ ਵੀ। ਅਕਤੂਬਰ 'ਚ ਕਹਿੰਦੇ ਜੀ ਮਤਲਬ 50,000 ਤੋਂ ਉੱਪਰ 55,000 ਫੋਨ ਤਾਂ ਅਕਤੂਬਰ 'ਚ, ਮਤਲਬ ਇਹ ਕਦੋਂ ਲਾਗੂ ਹੋ ਗਿਆ, ਕਿਹਦੇ ਲਾਗੂ ਹੋ ਗਿਆ, ਕਿੱਥੋਂ ਆ ਗਿਆ, ਕਿਹਨੇ ਕਿਹਨੇ ਡਾਊਨਲੋਡ ਕਰ ਲਿਆ, ਕੋਈ ਦੱਸਿਆ ਨਹੀਂ ਕਿਸੇ ਨੇ। ਪਰ ਸਰਕਾਰ ਦਾ ਇਹ ਵੀ ਰਿਕਾਰਡ ਕਹਿਣ ਲੱਗ ਪਿਆ। 90 ਦਿਨਾਂ ਦੀ ਹਦਾਇਤ, ਡਾਊਨਲੋਡ ਹੋਣਾ ਲਾਜ਼ਮੀ, ਇੰਸਟਾਲ ਹੋਣਾ ਲਾਜ਼ਮੀ, ਡਿਲੀਟ ਨਹੀਂ ਕੀਤਾ ਜਾ ਸਕਦਾ, ਡਿਲੀਟ ਨਹੀਂ ਹੋ ਸਕਦਾ। ਤੇ ਇਸ ਦੇ ਉੱਤੇ ਮਤਲਬ ਕਿ ਕਈ ਤਰ੍ਹਾਂ ਦੀ ਫਿਰ ਚਰਚਾ ਛਿੜ ਪਈ। ਵਿਰੋਧੀ ਧਿਰ ਦੀ ਲੀਡਰ ਰਾਹੁਲ ਗਾਂਧੀ ਨੇ ਸਵਾਲ ਖੜ੍ਹੇ ਕਰਤੇ, ਪ੍ਰਿਯੰਕਾ ਗਾਂਧੀ ਨੇ ਇਹਨੂੰ ਜਾਸੂਸ ਦੱਸਤਾ। ਸਰਕਾਰ ਕਹਿੰਦੀ ਏ ਸਿਕਿਉਰਿਟੀ ਮੈਨ ਹੈ, ਵਿਰੋਧੀ ਧਿਰ ਕਹਿੰਦੀ ਏ ਜਾਸੂਸ ਹੈ, ਇਹ ਨਿੱਜਤਾ ਤੇ ਹਮਲਾ ਹੈ, ਇਹ ਤਾਂ ਤੁਹਾਡੇ ਫੋਨ 'ਚ ਵੜ ਗਿਆ ਤੇ ਜਾਸੂਸ ਵੜ ਗਿਆ। ਉੱਥੇ ਤੱਕ ਉਹਨਾਂ ਦੇ ਸਵਾਲ ਹੋਣ ਲੱਗ ਪਏ। ਹੁਣ ਇਹ ਸਾਰੇ ਸਵਾਲਾਂ ਦਾ ਦੋ ਚਾਰ ਹੁੰਦਿਆਂ ਸਰਕਾਰ ਨੇ ਆਪਣਾ ਪੱਲਾ ਬਚਾਉਂਦਿਆਂ ਇਹ ਕਿਹਾ ਕਿ ਨਹੀਂ ਜੀ, ਇਹ ਤਾਂ ਕੰਪਨੀਆਂ ਨੂੰ ਹਦਾਇਤ ਸੀ ਕਿ ਉਹਨਾਂ ਨੇ ਇੰਸਟਾਲ ਕਰਕੇ ਦੇਣਾ ਹੈ, ਉਹਦੇ ਵਿੱਚ ਹੋਣਾ ਜ਼ਰੂਰੀ ਹੈ, ਉਪਭੋਗਤਾਵਾਂ ਲਈ ਕੋਈ ਨਹੀਂ ਹੈ। ਜਿਹਨੇ ਫੋਨ ਵਰਤਣਾ ਆਮ ਜਨਤਾ ਲਈ ਕੁਝ ਨਹੀਂ, ਉਹ ਚਾਹੇ ਤਾਂ ਡਿਲੀਟ ਕਰ ਸਕਦਾ। ਇਹ ਡਿਲੀਟ ਦੀ ਆਪਸ਼ਨ, ਅਸੀਂ ਬਦਲਾਅ ਕਰ ਲਾਂਗੇ ਜੇ ਤੁਸੀਂ ਕਹੋਗੇ, ਪਰ ਸਾਡਾ ਇਰਾਦਾ ਕਹਿੰਦੇ ਜਾਸੂਸੀ ਦਾ ਨਹੀਂ ਹੈ। ਠੀਕ ਹੈ, ਸਰਕਾਰ ਆਪਣਾ ਪੱਲਾ ਬਚਾ ਰਹੀ ਹੈ ਜਾਂ ਸੱਚਮੁੱਚ ਲੋਕਾਂ ਦੇ ਫਿਕਰ 'ਚੋਂ ਇਹਨੂੰ ਲੈ ਕੇ ਆਈ ਹੈ, ਵਿਰੋਧੀ ਧਿਰ ਸਰਕਾਰ ਨੂੰ ਘੇਰਨ ਦੇ ਲਈ ਉਹ ਮੁੱਦਾ ਖੜ੍ਹਾ ਕਰ ਰਹੀ ਹੈ ਜਾਂ ਸੱਚਮੁੱਚ ਇਹ ਜਾਸੂਸੀ ਦਾ ਮੁੱਦਾ ਹੈ, ਇਹ ਦੋ ਨੇ। ਆਪਾਂ ਇਸ ਨੂੰ ਜੇ ਰਾਜਨੀਤਿਕ ਟਕਰਾਅ ਵਜੋਂ ਵੀ ਲੈ ਲਈਏ ਤਾਂ ਵੀ ਇਸ ਮਸਲੇ ਨੂੰ ਸਮਝਣ ਲਈ ਕਿ ਕੀ ਇਹ ਸਿਕਿਉਰਿਟੀ ਹੈ ਜਾਂ ਇਹ ਜਾਸੂਸ ਹੈ, ਇਸ ਦੇ ਲਈ ਫਿਰ ਸਾਨੂੰ ਤਕਨੀਕੀ ਮਾਹਿਰਾਂ ਕੋਲ ਜਾਣਾ ਪੈਣਾ ਹੈ। ਤੇ ਮੈਂ ਵੱਖ-ਵੱਖ ਤਕਨੀਕੀ ਮਾਹਿਰਾਂ ਨੂੰ ਇਸ ਦੇ ਉੱਤੇ ਪੜ੍ਹ ਸੁਣ ਰਿਹਾ ਸੀ। ਬੇਸ਼ੱਕ ਸਰਕਾਰ ਨੇ ਆਪਣੇ ਪੈਰ ਪਿਛਾਂ ਖਿੱਚੇ ਹੈ, ਹੈ ਨਾ। ਮੈਂ ਉਹ ਦੇਖ ਰਿਹਾ ਸੀਗਾ ਕਿ ਅੱਜ ਕੇਂਦਰ ਵੱਲੋਂ ਕਿਹਾ ਗਿਆ ਕਿ ਜੀ ਸੰਚਾਰ ਸਾਥੀ ਦੇ ਵਿੱਚ ਜਾਸੂਸੀ ਸੰਭਵ ਨਹੀਂ ਹੋਏਗੀ, ਹੈ ਨਾ, ਜੇ ਕਹੋ ਤਾਂ ਅਸੀਂ ਇਹਦੇ ਵਿੱਚ ਬਦਲਾਅ ਕਰਨ ਨੂੰ ਤਿਆਰ ਹਾਂ। ਪਹਿਲਾਂ ਕਿਹਾ ਸੀਗਾ ਕਿ ਇਹ ਤਾਂ ਰਹਿਣਾ ਹੀ ਰਹਿਣਾ ਹੈ, ਹੁਣ ਇਹਦੇ ਉੱਤੇ ਕਹਿ ਦਿੱਤਾ ਗਿਆ ਕਿ ਨਹੀਂ ਜੀ, ਬਦਲਾਅ ਹੋ ਸਕਦਾ ਹੈ। ਸੋ ਇਸ ਲਈ ਸਰਕਾਰ ਤਾਂ ਇਹਦੇ ਉੱਤੇ ਮਤਲਬ ਕਿ ਘਿਰੀ ਹੈ, ਪਰ ਮੈਂ ਤਕਨੀਕੀ ਮਾਹਿਰਾਂ ਨੂੰ ਜਦੋਂ ਵਿਚਾਲੇ ਦੇਖਿਆ ਤੇ ਮੈਂ ਤਕਨੀਕੀ ਮਾਹਿਰਾਂ ਦੀ ਰਾਏ ਜਾਣਨੀ ਚਾਹੀ। ਮੈਂ ਵੱਖ-ਵੱਖ ਥਾਵਾਂ ਤੇ ਉਹਨਾਂ ਨੂੰ ਪੜ੍ਹਿਆ, ਸੁਣਿਆ, ਇਕੱਤਰ ਕੀਤਾ, ਤਾਂ ਉਹਦੇ ਵਿੱਚੋਂ ਜਿਹੜੀ ਮੁੱਢਲੀ ਰਾਏ ਨਿਕਲੀ ਉਹ ਜਾਸੂਸ ਵਰਗੀ ਨਿਕਲੀ। ਉਹਨਾਂ ਨੇ ਸ਼ੰਕੇ ਸ਼ੁਬੇ ਪੈਦਾ ਕੀਤੇ ਕਿ ਅਜਿਹੇ ਐਪ ਸੰਚਾਰ ਸਾਥੀ ਵਰਗੇ ਸਿਕਿਉਰਿਟੀ ਐਪ ਦੇ ਨਾਂ ਦੇ ਉੱਤੇ ਜਿਹੜੇ ਕੀਤੇ ਜਾ ਰਹੇ ਨੇ, ਜੇ ਸਰਕਾਰੀ ਧਿਰ ਇਹਨੂੰ ਬਹੁਤ ਜ਼ਰੂਰੀ ਬਣਾ ਰਹੀ ਆ, ਤਾਂ ਫਿਰ ਇਹ ਨਿੱਜਤਾ ਤੇ ਹਮਲਾ ਇਸ ਲਈ ਹੋ ਸਕਦਾ। ਕਹਿੰਦੇ ਜੀ ਅਜਿਹੇ ਐਪ ਇਸ ਗੱਲ ਦੇ ਸਮਰੱਥ ਹੁੰਦੇ ਨੇ ਕਿ ਤੁਹਾਡਾ SMS ਪੜ੍ਹ ਸਕਦੇ ਨੇ, ਇਸ ਗੱਲ ਦੇ ਸਮਰੱਥ ਹੁੰਦੇ ਨੇ ਕਿ ਤੁਹਾਡਾ OTP ਪੜ੍ਹ ਸਕਦੇ ਨੇ, ਇਸ ਗੱਲ ਦੇ ਸਮਰੱਥ ਹੁੰਦੇ ਨੇ ਕਿ ਤੁਹਾਡੀ ਈਮੇਲ ਚੈੱਕ ਕਰ ਸਕਦੇ ਨੇ, ਇਸ ਗੱਲ ਦੇ ਸਮਰੱਥ ਹੁੰਦੇ ਨੇ ਕਿ ਤੁਹਾਡੀ ਗੈਲਰੀ 'ਚ ਪਈਆਂ ਫੋਟੋ ਵੀਡੀਓ ਦੇਖ ਸਕਦੇ ਨੇ, ਇਸ ਗੱਲ ਦੇ ਸਮਰੱਥ ਹੁੰਦੇ ਨੇ ਕਿ ਤੁਹਾਡੀ ਕੀਤੀ ਹੋਈ ਗੱਲਬਾਤ ਨੂੰ ਅਗਾਂਹ ਤੱਕ ਉਪਲਬਧ ਕਰਾ ਸਕਦੇ ਨੇ, ਇਸ ਗੱਲ ਦੇ ਵੀ ਸਮਰੱਥ ਹੁੰਦੇ ਨੇ ਕਿ ਤੁਸੀਂ ਫੋਨ ਨੂੰ ਹੱਥ ਵੀ ਨਾ ਲਾਓ, ਫੋਨ ਤੁਹਾਡਾ ਸਾਇਲੈਂਟ ਮੋਡ ਦੇ ਵਿੱਚ ਤੁਹਾਡੇ ਮੇਜ਼ ਤੇ ਪਿਆ ਹੋਵੇ, ਤੁਸੀਂ ਦੋ ਬੰਦੇ ਆਪਸ ਵਿੱਚ ਗੱਲਬਾਤ ਕਰ ਰਹੇ ਹੋ, ਉਸ ਗੱਲ ਨੂੰ ਵੀ ਸੁਣ ਸਕਦਾ ਹੈ। ਜੇ ਇੱਥੋਂ ਤੱਕ ਖਤਰਾ ਖੜਾ ਹੈ, ਫਿਰ ਜਨਾਬ ਇਹਨੂੰ ਜਾਸੂਸ ਕਿਉਂ ਨਾ ਕਹੀਏ? ਇਹ ਜਵਾਬ ਕੇਂਦਰ ਨੂੰ ਦੇਣਾ ਪੈਣਾ ਤੇ ਜਬਰੀ ਇਸ ਨੂੰ ਲਾਗੂ ਕਰਨ ਦੀ ਜਲਦਬਾਜ਼ੀ ਪਹਿਲਕਦਮੀ ਕਿਉਂ? ਇਹਦੇ ਉੱਤੇ ਚਰਚਾ ਕਿਉਂ ਨਹੀਂ ਹੁੰਦੀ? ਇਹਦੇ ਪੱਖ ਨਿਰਪੱਖ ਕਿਉਂ ਨਹੀਂ ਵਾਚੇ ਜਾਂਦੇ? ਇਹਦੇ ਉਸਾਰੂ ਤੇ ਨੈਗੇਟਿਵ ਪੱਖਾਂ ਦੇ ਉੱਤੇ ਚਰਚਾ ਕਿਉਂ ਨਹੀਂ ਕਰਾਈ ਜਾਂਦੀ? ਜਿਹੜੇ ਬਿੱਲ ਤੁਸੀਂ ਸੰਸਦ 'ਚ ਲਿਆਉਣੇ ਆ, ਪਾਸ ਕਰਨੇ ਆ, ਉਹਨਾਂ ਤੇ ਚਰਚਾ ਨਹੀਂ ਕਰਦੇ ਤੁਸੀਂ। ਇਹ ਤਾਂ ਚੁੱਪ ਗੁੱਪ ਤਰੀਕੇ ਨਾਲ ਲਾਗੂ ਕਰਨ ਵਾਲੀ ਪ੍ਰਕਿਰਿਆ। ਭਾਈ, ਤੁਹਾਡੀ ਮਨਸ਼ਾ ਕੁਝ ਹੈ ਜਾਂ ਨਹੀਂ ਹੈ, ਘੱਟੋ ਘੱਟ ਜਿਹੜੇ ਵੋਟਰਾਂ ਦੇ ਦਮ ਤੇ ਤੁਸੀਂ ਸਰਕਾਰਾਂ ਬਣਾਉਂਦੇ ਹੋ, ਉਹਨਾਂ ਵੋਟਰਾਂ ਨੂੰ ਯਕੀਨ 'ਚ ਲੈ ਲਿਆ ਕਰੋ। ਨਾ ਤੁਸੀਂ ਕੈਬਨਿਟ ਨੂੰ ਯਕੀਨ 'ਚ ਲੈਣ ਲਈ ਤਿਆਰ ਹੋ, ਨਾ ਤੁਸੀਂ ਆਪਣੇ ਸੰਸਦ ਮੈਂਬਰਾਂ ਨੂੰ ਯਕੀਨ 'ਚ ਲੈਣ ਲਈ ਤਿਆਰ ਹੋ, ਨਾ ਸਮੁੱਚੀ ਸੰਸਦ ਨੂੰ ਯਕੀਨ 'ਚ ਲੈਣ ਲਈ ਤਿਆਰ ਹੋ, ਨਾ ਤੁਸੀਂ ਸੂਬਿਆਂ ਦੀਆਂ ਸਰਕਾਰਾਂ ਨੂੰ, ਵਿਧਾਨ ਸਭਾਵਾਂ ਨੂੰ ਯਕੀਨ 'ਚ ਲੈਣ ਨੂੰ ਤਿਆਰ ਹੋ, ਤੇ ਦੇਸ਼ ਵਾਸੀਆਂ ਤੋਂ ਤੁਸੀਂ ਗੱਲ ਹੀ ਨਹੀਂ ਕਰਨੀ ਫਿਰ। ਪਰ ਇਹ ਜਿਹੜੇ ਸ਼ੰਕੇ ਸ਼ੋਭੇ ਮਾਹਿਰਾਂ ਨੇ ਖੜੇ ਕੀਤੇ ਨੇ ਕਿ ਇਹ ਸਿਕਿਉਰਿਟੀ ਮੈਨ ਦੇ ਨਾਂ ਦੇ ਉੱਤੇ ਤੁਹਾਡੇ ਫੋਨ 'ਚ ਜਾਸੂਸ ਦਾਖਲ ਹੋਊਗਾ, ਇਹ ਅੱਜ ਦੇ ਦੌਰ ਦਾ ਪੈਗਾਸਸ ਹੈ, ਇਹਦਾ ਜਵਾਬ ਤਾਂ ਦੇਣਾ ਪਊਗਾ। ਪਹਿਲਾਂ ਹੀ ਤਕਨੀਕੀ ਚੁਣੌਤੀਆਂ ਨਾਲ ਲੋਕ ਦੋ ਚਾਰ ਹੋ ਰਹੇ ਨੇ, ਕਿਸੇ ਨੂੰ ਡਿਜੀਟਲ ਅਰੈਸਟ ਦਾ ਮਸਲਾ, ਕਿਸੇ ਤੇ ਸਾਈਬਰ ਅਟੈਕ, ਏਅਰਪੋਰਟਾਂ ਦੇ ਉੱਤੇ ਅਜੇ ਤੱਕ ਤਕਨੀਕ ਠੀਕ ਨਹੀਂ ਹੋ ਰਹੀ। ਤੁਸੀਂ ਮੰਨ ਚੁੱਕੇ ਹੋ ਕਿ ਪਹਿਲਾਂ ਸਾਈਬਰ ਅਟੈਕ ਹੋਇਆ ਸੀ, ਅੱਜ ਫੇਰ ਭਾਰਤ ਦੇ ਵਿੱਚ ਡੋਮੈਸਟਿਕ ਫਲਾਈਟ ਰੱਦ ਕਰਨੀਆਂ ਪੈ ਰਹੀਆਂ ਤੁਹਾਨੂੰ, ਲੋਕਾਂ ਨੂੰ ਦਿੱਕਤਾਂ ਆ ਰਹੀਆਂ, ਤੁਹਾਡਾ ਸਿਸਟਮ ਹਾਈਜੈਕ ਕੀਤਾ ਜਾ ਰਿਹਾ, ਤੇ ਤੁਸੀਂ ਆ ਨਵੇਂ ਆਪਣੀ ਆਪਣੀ ਰਾਜਨੀਤੀ ਦੇ ਚੱਕਰ 'ਚ ਆਏ। ਇਹ ਸਵਾਲ ਖੜਾ ਹੋ ਗਿਆ ਜਨਾਬ। ਇਸ ਸਵਾਲ ਦਾ ਅੱਜ ਨਹੀਂ ਤਾਂ ਕੱਲ੍ਹ ਨੂੰ ਜਵਾਬ ਤਾਂ ਜਨਾਬ ਦੇਣਾ ਪੈਣਾ। ਕੇਂਦਰੀ ਮੰਤਰੀ ਰਵਨੀਤ ਬਿੱਟੂ ਇੱਕ ਮਕਾਨ ਕਬਜ਼ਾਉਣ ਦੇ ਨਾਂ ਦੇ ਉੱਤੇ ਘਿਰ ਗਏ ਨੇ। ਘਰ ਤਾਂ ਦੋ ਅਲਾਟ ਨੇ ਤੇ ਦੋ ਘਰ ਕਹਿੰਦੇ ਬਤੌਰ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਨੂੰ ਅਲਾਟ ਹੁੰਦੇ ਨੇ ਨੰਗਲ ਸ਼ਹਿਰ ਦੇ ਵਿੱਚ। BBMB ਦੇ ਇਹ ਦੋ ਫਲੈਟ, ਦੋ ਘਰ ਰਵਨੀਤ ਬਿੱਟੂ ਦੇ ਨਾਂ ਤੇ ਅਲਾਟ ਨੇ। ਰਵਨੀਤ ਬਿੱਟੂ ਉੱਥੋਂ ਬਾਅਦ ਲੁਧਿਆਣੇ ਜਾ ਕੇ ਵੀ ਮੈਂਬਰ ਪਾਰਲੀਮੈਂਟ ਬਣ ਲਏ, ਬੀਜੇਪੀ ਵੱਲੋਂ ਚੋਣ ਲੜ ਕੇ ਹਾਰ ਵੀ ਲਏ, ਰਾਜਸਥਾਨ ਦੇ ਕੋਟੇ ਦੇ ਵਿੱਚੋਂ ਰਾਜ ਸਭਾ ਲੈ ਕੇ ਮੋਦੀ ਕੈਬਨਿਟ ਦੇ ਵਿੱਚ ਮੰਤਰੀ ਵੀ ਬਣ ਗਏ, ਪਰ ਮਕਾਨਾਂ ਦਾ ਪੇਚ ਹੁਣ ਪਿਆ।
ਦੂਏ ਪਾਸੇ ਇਹ ਵੀ ਹੈ ਕਿ ਉਹ ਮਕਾਨ ਰਵਨੀਤ ਬਿੱਟੂ ਨਹੀਂ ਵਰਤ ਰਹੇ, ਉਹ ਵਰਤ ਰਹੀ ਹੈ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਉੱਥੇ ਆਪਣੇ ਕਹਿੰਦੇ ਦਫ਼ਤਰ ਚਲਾਉਂਦੀ ਹੈ, ਦਫ਼ਤਰ ਵੀ ਕਾਹਦਾ, ਮੀਟਿੰਗਾਂ ਮੂਟਿੰਗਾਂ ਲਈ ਵਰਤਦੇ ਹੋਣੇ, ਵਰਕਰਾਂ ਦੇ ਬੈਠਣ ਉੱਠਣ ਲਈ ਹੋਣਾ, ਕੁਛ ਹੋਣਾ। ਸੋ ਇਸ ਲਈ ਹੁਣ ਕਾਂਗਰਸੀ ਲੀਡਰਸ਼ਿਪ ਉੱਥੇ ਵਾਲੀ ਕਹਿ ਰਹੀ ਹੈ, ਨੰਗਲ ਵਾਲੀ, ਕਿ ਅਸੀਂ ਤਾਂ ਵੀ ਇਹਦਾ ਬਿਜਲੀ ਦਾ ਬਿੱਲ ਵੀ ਭਰਦੇ ਹਾਂ, ਮੀਟਰ ਪਾਣੀ ਦਾ ਬਿੱਲ ਵੀ ਭਰਦੇ ਹਾਂ, ਸਾਰਾ ਕੁਝ ਸਮੇਂ ਸਿਰ, ਐਵੇਂ ਰੌਲਾ ਪਾਈ ਜਾਂਦੇ ਨੇ। ਉਧਰ ਕਹਿੰਦੇ ਬੀਬੀਐਮਬੀ ਨੇ ਨੋਟਿਸ ਕੱਢਦਿਆਂ ਕੱਢਦਿਆਂ ਹੁਣ ਕਿਰਾਇਆ ਮੰਗਣਾ ਸ਼ੁਰੂ ਕਰਤਾ ਤੇ ਕਿਰਾਇਆ ਵੀ ਥੋੜਾ ਨਹੀਂ, ਕਹਿੰਦੇ 16 ਲੱਖ ਤੋਂ ਉੱਪਰ ਦਾ ਨੋਟਿਸ ਹੈ ਜੀ। ਇਹ ਨੋਟਿਸ ਰਵਨੀਤ ਬਿੱਟੂ ਦੇ ਨਾਂ ਤੇ ਹੈ। ਸੋ ਰਵਨੀਤ ਬਿੱਟੂ ਲਈ ਤਾਂ 17 ਲੱਖ ਦੀ ਰਿਕਵਰੀ ਦਾ ਨੋਟਿਸ ਹੈ। ਆਹ ਮੇਰੇ ਕੋਲ ਰਿਪੋਰਟ ਪਈ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ 17,62,000 ਰੁਪਏ ਦਾ ਰਿਕਵਰੀ ਨੋਟਿਸ ਜਾਰੀ ਹੋਇਆ। Notice Bhakra Beas Management Board BBMB ਨੇ ਜਾਰੀ ਕੀਤਾ ਹੈ। ਦੋਸ਼ ਲਾਏ ਗਏ ਨੇ ਕਿ ਨੰਗਲ ਟਾਊਨਸ਼ਿਪ ਕਲੋਨੀ ਦੇ ਵਿੱਚ ਬਿੱਟੂ ਦੇ ਨਾਂ ਦੇ ਉੱਤੇ, ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਦੇ ਨਾਂ ਦੇ ਉੱਤੇ ਅਲਾਟ ਹੋਏ ਬੀਬੀਐਮਬੀ ਦੇ ਦੋ ਮਕਾਨਾਂ ਨੂੰ ਅਜੇ ਤੱਕ ਉਹਨਾਂ ਨੇ ਮਤਲਬ ਬਿਨਾਂ ਕਿਸੇ ਕਾਨੂੰਨੀ ਪ੍ਰਕਿਰਿਆ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਕਬਜ਼ੇ 'ਚ ਰੱਖਿਆ ਹੋਇਆ। ਬਿੱਟੂ ਨੇ ਮਕਾਨ ਉਹਨਾਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਬਤੌਰ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ 'ਚ ਜਦੋਂ 2009 ਤੋਂ 2014 ਤੱਕ ਦਾ ਕਾਰਜਕਾਲ ਸੀ, ਉਸ ਸਮੇਂ ਅਲਾਟ ਕੀਤੇ ਗਏ ਸੀ। ਖਾਸ ਗੱਲ ਇਹ ਹੈ ਕਿ ਇਹਨਾਂ ਵਿੱਚ ਇੱਕ ਮਕਾਨ 48-1 ਅੱਜ ਵੀ ਕਾਂਗਰਸ ਦੇ ਦਫ਼ਤਰ ਵਜੋਂ ਵਰਤਿਆ ਜਾ ਰਿਹਾ, ਕਾਂਗਰਸ ਇਸ ਦਾ ਇਸਤੇਮਾਲ ਕਰ ਰਹੀ ਹੈ। ਮੰਤਰੀ ਬਿੱਟੂ ਨੂੰ ਕਈ ਵਾਰ ਕਹਿੰਦੇ ਜੀ ਨੋਟਿਸ ਭੇਜੇ ਬੀਬੀਐਮਬੀ ਕਹਿੰਦੀ, ਉਹਦੇ ਬਾਵਜੂਦ ਉਹਨਾਂ ਦਾ ਕਦੇ ਕੋਈ ਜਵਾਬ ਨਹੀਂ ਆਇਆ। ਜਿਸ ਤੋਂ ਬਾਅਦ ਬੀਬੀਐਮਬੀ ਨੇ ਉਹਨਾਂ ਦੇ ਉੱਤੇ ਕਿਰਾਇਆ ਲਾਉਣਾ ਸ਼ੁਰੂ ਕਰਤਾ ਤੇ ਬੋਰਡ ਨੇ ਉਸ ਦੀ ਰਿਕਵਰੀ ਲਈ ਹੁਣ ਨੋਟਿਸ ਜਾਰੀ ਕੀਤਾ, ਜਿਹੜਾ 17,62,000 ਰੁਪਏ ਦਾ ਨੋਟਿਸ ਹੈ। ਹੁਣ ਸਵਾਲ ਇਹ ਹੈ ਜੀ ਕਿ ਮੈਂਬਰ ਪਾਰਲੀਮੈਂਟ ਉਹ ਕਾਂਗਰਸ ਵੱਲੋਂ ਸੀ ਜਦੋਂ ਉਹਨਾਂ ਨੂੰ ਇਹ ਮਕਾਨ ਅਲਾਟ ਹੋਏ, ਉਸ ਤੋਂ ਬਾਅਦ ਉਹਨਾਂ ਨੇ ਜੇ ਨੋਟਿਸ ਨਹੀਂ ਮਨਜ਼ੂਰ ਕੀਤਾ ਤਾਂ ਇੰਨੇ ਲੰਮੇ ਸਮੇਂ ਬਾਅਦ ਬੀਬੀਐਮਬੀ ਨੂੰ ਯਾਦ ਕਿਉਂ ਆਈ? ਪਹਿਲਾਂ ਮੀਡੀਆ 'ਚ ਗੱਲ ਕਿਉਂ ਨਹੀਂ ਲਿਆਂਦੀ? ਪਹਿਲਾਂ ਕੋਈ ਸਰਕਾਰ ਦੇ ਧਿਆਨ 'ਚ ਗੱਲ ਕਿਉਂ ਨਹੀਂ ਲਿਆਂਦੀ? ਕਿਸੇ ਕਾਨੂੰਨੀ ਪ੍ਰਕਿਰਿਆ 'ਚ ਇਸ ਨੂੰ ਕਿਉਂ ਨਹੀਂ ਸਾਹਮਣੇ ਲਿਆਂਦਾ? ਰਵਨੀਤ ਬਿੱਟੂ ਇਸ ਮਕਾਨ ਦੇ ਕਬਜ਼ਿਆਂ ਦੇ ਹੁੰਦਿਆਂ ਜੇ ਉਹਨਾਂ ਦੇ ਉੱਤੇ ਰਿਕਵਰੀ ਖੜੀ ਆ, ਕੀ ਉਹ ਆਪਣੀ ਜਦੋਂ ਕਾਗਜ਼ ਫਾਈਲ ਕਰਦੇ ਸੀ ਉਹਦੇ ਵਿੱਚ ਇਹਦੀ ਜਾਣਕਾਰੀ ਦਿੰਦੇ ਸੀ ਕਿ ਬਕਾਇਆ ਖੜਾ ਹੈ? ਕਿ ਨੋ ਡਿਊ ਵਾਲਾ ਕਿਵੇਂ ਨੋ ਡਿਊ ਹੁੰਦਾ ਸੀ ਫਿਰ? ਹੁਣ ਜਦੋਂ ਬੀਜੇਪੀ ਵੱਲੋਂ ਚੋਣ ਲੜੀ ਤਾਂ ਪੰਜਾਬ ਸਰਕਾਰ ਨੇ ਪੰਗਾ ਪਾ ਲਿਆ ਸੀ, 1 ਕਰੋੜ ਰੁਪਈਆ ਭਰਨਾ ਭੁਰਨਾ ਪਿਆ ਹੈ, ਉਹ ਖਾਸਾ ਕੁਝ ਉਹ ਹੋਰ ਮਾਮਲਿਆਂ 'ਚ ਸੀਗਾ। ਤੇ ਫਿਰ ਇਸ ਮਾਮਲੇ ਦਾ ਕੀ ਜ਼ਿਕਰ ਨਹੀਂ ਵਿੱਚ ਕੀਤਾ ਗਿਆ? ਜੇ ਲੁਕੋਇਆ ਗਿਆ, ਕੀ ਇਹ ਗੈਰ ਕਾਨੂੰਨੀ ਮੰਨਿਆ ਜਾਊਗਾ? ਕੀ ਅਜਿਹੀ ਵੀ ਕੋਈ ਕਾਰਵਾਈ ਹੋ ਸਕਦੀ ਹੈ? ਸਵਾਲ ਤਾਂ ਇਹ ਵੀ ਖੜਾ ਹੋ ਗਿਆ। ਸੋ ਰਵਨੀਤ ਬਿੱਟੂ ਲਈ ਤਾਂ ਇਹ ਨਵੀਂ ਚੁਣੌਤੀ ਖੜੀ ਹੋ ਗਈ। ਕਹਿੰਦੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਦੋ ਮਕਾਨ ਬਿਨਾਂ ਉਹਨਾਂ ਦੀ ਮਨਜ਼ੂਰੀ ਤੋਂ ਹੁਣ ਕਬਜ਼ੇ 'ਚ ਰੱਖਣ ਕਰਕੇ ਨੋਟਿਸ ਜਾਰੀ ਕੀਤਾ। ਬਿੱਟੂ ਨੂੰ ਕਈ ਵਾਰ ਨੋਟਿਸ BBMB ਵੱਲੋਂ ਭੇਜੇ ਗਏ, ਪਰ ਬਿੱਟੂ ਨੇ ਇਹਨਾਂ ਮਕਾਨਾਂ ਨੂੰ ਖਾਲੀ ਕਰਨ ਦੇ ਲਈ ਕਿਸੇ ਵੀ ਨੋਟਿਸ ਦਾ ਕਦੇ ਜਵਾਬ ਨਹੀਂ ਦਿੱਤਾ ਹੈ ਤੇ ਨਾ ਹੀ ਕੋਈ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ। ਗੈਰ ਕਾਨੂੰਨੀ ਕਬਜ਼ੇ ਦੇ ਚੱਲਦੇ ਬੋਰਡ ਨੇ ਇਹਨਾਂ ਉੱਤੇ ਪੈਨਲ ਰੈਂਟ ਲਾਉਣਾ ਸ਼ੁਰੂ ਕਰ ਦਿੱਤਾ ਤੇ ਕਿਰਾਇਆ ਨਾ ਚੁਕਾਏ ਜਾਣ ਕਰਕੇ ਹੁਣ ਤੱਕ 17,62,000 ਰੁਪਈਆ ਰਿਕਵਰੀ ਖੜੀ ਹੋ ਗਈ ਹੈ। ਬਿੱਟੂ ਨੇ ਨੋਟਿਸ ਦਾ ਵੀ ਕੋਈ ਜਵਾਬ ਨਹੀਂ ਦਿੱਤਾ, ਇਸ ਰਿਕਵਰੀ ਵਾਲੇ ਨੋਟਿਸ ਦਾ ਵੀ ਕੋਈ ਜਵਾਬ ਨਹੀਂ ਦਿੱਤਾ ਤੇ ਪਤਾ ਲੱਗ ਰਿਹਾ ਕਿ ਮੰਤਰੀ ਦੁਆਰਾ ਅਜੇ ਤੱਕ ਇਸ ਨੋਟਿਸ ਦਾ ਕੋਈ ਜਵਾਬ ਨਾ ਦਿੱਤੇ ਜਾਣ ਦੇ ਉੱਤੇ ਫੋਨ ਕਾਲ, WhatsApp message ਉੱਤੇ ਵੀ ਉਹਨਾਂ ਨੂੰ ਕਈ ਵਾਰ ਪਹੁੰਚ ਕੀਤੀ, ਕਹਿੰਦੇ ਕੋਈ ਪ੍ਰਤੀਕਿਰਿਆ ਨਹੀਂ। ਹੁਣ ਉਹਨਾਂ ਦਾ ਜਵਾਬ ਇਹ ਹੈ, ਬਿੱਟੂ ਇਸ ਸਮੇਂ BJP 'ਚ ਨੇ ਤੇ ਦਫ਼ਤਰ ਕਾਂਗਰਸ ਵਰਤ ਰਹੀ ਹੈ, ਫਿਰ ਹੁਣ ਇਹਦੇ ਲਈ ਜਵਾਬਦੇਹੀ ਕਿਹਦੀ ਹੈ? ਸੋ ਸਵਾਲ ਇਹ ਵੀ ਖੜਾ ਹੋ ਗਿਆ। ਤੇ ਉਧਰੋਂ ਪਤਾ ਲੱਗ ਰਿਹਾ ਜੀ ਕਿ ਜਿਹੜੀ ਕਾਂਗਰਸ ਉੱਥੇ ਵਰਤ ਰਹੀ, ਉਹ ਕਹਿੰਦੀ ਵੀ ਮੀਟਰ ਅਸੀਂ ਬਿੱਲ ਭਰਦੇ ਹਾਂ, ਅਸੀਂ ਅਦਾ ਕਰਦੇ ਹਾਂ, ਇਹੋ ਜਿਹਾ ਮਸਲਾ ਨਹੀਂ ਗਾ, ਇਹ ਜਾਣਬੁੱਝ ਕੇ ਇਹਨਾਂ ਦਿਨਾਂ 'ਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੈ ਤਾਂ ਜੀ ਇਹ ਮੁੱਦਾ ਬਣਾਇਆ ਜਾ ਰਿਹਾ। ਪਤਾ ਨਹੀਂ ਹੁਣ ਉਹਦੇ ਨਾਲ ਜੋੜ ਕੇ ਮੁੱਦਾ ਜਾਂ ਕੀ ਹੈ, ਪਰ ਬਿੱਟੂ ਲਈ ਇਹ ਨਵੀਂ ਚੁਣੌਤੀ ਖੜੀ ਹੋ ਗਈ ਹੈ। ਹੁਣ BBMB ਵੀ ਕੇਂਦਰ ਦੀ ਹੈ ਤੇ ਰਵਨੀਤ ਬਿੱਟੂ ਵੀ ਕੇਂਦਰ ਦਾ। ਕੀ ਇਹ ਆਪਸ ਦੇ ਵਿੱਚ ਕੋਈ ਟਸਲ ਹੈ ਜਾਂ ਹੁਣ ਕੋਈ ਸੈਟਲਮੈਂਟ ਹੋਊਗੀ, ਜਾਂ ਇਹ ਤਕਨੀਕੀ ਤੌਰ ਤੇ ਖਾਮੀ ਦੇ ਵਿੱਚੋਂ ਨੋਟਿਸ ਆ ਗਿਆ ਤਾਂ ਉਹਨੂੰ ਬਿੱਟੂ ਦੇ ਧਿਆਨ ਚ ਆਊਗਾ ਤੇ ਬਿੱਟੂ BJP ਨੂੰ ਕਹਿ ਕੇ BBMB ਦੀ ਕਲਾਸ ਲਵਾ ਦੂਗਾ, ਜਾਂ ਇਹਦੇ ਵਿੱਚ ਕਾਂਗਰਸ ਘਿਰੂਗੀ ਕਿ ਜੋ ਵਰਤ ਰਹੇ ਨੇ? ਕਿੱਧਰ ਨੂੰ ਜਾਣੀ ਹੈ ਕਹਾਣੀ, ਇਹ ਦੇਖਣ ਵਾਲੀ ਗੱਲ ਹੈ। ਪਰ ਰਵਨੀਤ ਬਿੱਟੂ ਇੱਕ ਹੋਰ ਮਾਮਲੇ ਕਰਕੇ ਚਰਚਾ ਚ ਆਏ ਨੇ। ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, NSA ਲੱਗਾ ਹੈ, UAP ਲੱਗ ਗਿਆ ਹੈ, NSA ਦੀ ਮਿਆਦ ਵੱਧਦੀ ਰਹੀ ਹੈ। ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪੈਰੋਲ ਲਈ ਅਰਜ਼ੀ ਲਾਈ ਸੀ ਕਿ ਮੈਂ ਸੰਸਦ ਦੇ ਇਸ ਸਰਦ ਰੁੱਤ ਇਜਲਾਸ ਦੇ ਵਿੱਚ ਹਿੱਸਾ ਲੈਣਾ ਚਾਹੁੰਦਾ। ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ ਹਾਈ ਕੋਰਟ ਜਾਓ। ਹਾਈ ਕੋਰਟ 'ਚ ਅਰਜ਼ੀ ਲਾਈ। ਹਾਈ ਕੋਰਟ ਨੇ ਇਸ ਮਸਲੇ ਦੇ ਉੱਤੇ ਪੰਜਾਬ ਸਰਕਾਰ ਨੂੰ ਜਵਾਬ ਮੰਗਿਆ। ਤੈਅ ਪੰਜਾਬ ਸਰਕਾਰ ਨੇ ਕਰਨਾ ਕਿ ਤੁਸੀਂ NSA ਲਾਉਣ ਵਾਲੇ ਹੋ, ਤੁਸੀਂ ਡਿਬਰੂਗੜ੍ਹ ਭੇਜਣ ਵਾਲੇ ਹੋ, ਸੋ ਇਸ ਲਈ ਤੁਸੀਂ ਦੱਸੋ ਜੀ ਕਿ ਕੀ ਇਹਨੂੰ ਪੈਰੋਲ ਦਿੱਤੀ ਜਾਵੇ। ਪੰਜਾਬ ਦੇ ਐਡਵੋਕੇਟ ਜਨਰਲ ਕਹਿੰਦੇ ਵੀ ਜੇ ਇਹਨੂੰ ਪੈਰੋਲ ਮਿਲ ਗਈ ਜੀ, ਇਹਦੇ ਸੰਸਦ 'ਚ ਇੱਕ ਭਾਸ਼ਣ ਨਾਲੇ ਪੰਜਾਂ ਦਰਿਆਵਾਂ 'ਚ ਤਾਂ ਅੱਗ ਲੱਗ ਜੂ ਜੀ, ਇੱਥੇ ਪੰਜਾਂ ਪਾਣੀਆਂ ਨੂੰ ਅੱਗ ਲੱਗ ਜੂ ਜੀ, ਇੱਥੇ ਤਾਂ ਇੱਥੇ ਸੂਬੇ ਤਰਸਲੀ। ਮਤਲਬ ਅੰਮ੍ਰਿਤਪਾਲ ਸਿੰਘ ਦੇ ਵਕੀਲ ਕਹਿੰਦੇ ਕਿ ਭਾਈ ਸੰਸਦ ਹੈ, ਸਹੁੰ ਚੱਕੀ ਹੋਈ ਹੈ ਉਸੇ ਸੰਸਦ ਦੀ, ਲੋਕਾਂ ਨੇ ਜਿਤਾਇਆ, ਲੋਕਾਂ ਦਾ ਨੁਮਾਇੰਦਾ ਹੈ, ਲੋਕਾਂ ਦੀ ਗੱਲ ਕਰਨੀ ਚਾਹੁੰਦਾ, ਇਸ ਲਈ ਪੈਰੋਲ ਮੰਗੀ ਅਸੀਂ ਤਾਂ। ਤੇ ਉਹ ਕਹਿੰਦੇ ਕਿ ਜੇ ਸੰਸਦ ਦੇ ਵਿੱਚ ਤੁਹਾਨੂੰ ਐਂ ਲੱਗਦਾ ਬੋਲਣ ਤੇ ਅੱਗ ਲੱਗ ਜੂਗੀ, ਉੱਥੇ ਤਾਂ ਭਾਈ ਰਸ਼ੀਦ ਨੂੰ ਵੀ ਮਿਲੀ ਹੋਈ ਹੈ, ਇਹ ਤੋਂ ਪਹਿਲਾਂ ਪੱਪੂ ਜਾਦਵ ਨੂੰ ਨਹੀਂ ਮਿਲ ਜਾਂਦੀ ਸੀ, ਉਹਨਾਂ ਨੂੰ ਕਿਵੇਂ ਫਿਰ? ਇਹ ਅਧਿਕਾਰ ਸਾਡਾ ਵੀ ਹੈਗਾ ਕਹਿੰਦੇ। ਫਿਰ ਦੂਜੀ ਗੱਲ ਉਹ ਕਹਿੰਦੇ ਵੀ ਸੰਸਦ ਦੇ ਵਿੱਚ ਤਾਂ ਦੱਸਣਾ ਪੈਂਦਾ ਪਹਿਲਾਂ ਕਿ ਇਸ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਹਾਂ ਜੀ।
ਤੇ ਉਸ ਮੁੱਦੇ ਤੇ ਸਮਾਂ ਮਿਲਦਾ, ਜਿੰਨਾ ਸਮਾਂ ਮਿਲਦਾ ਓਨੇ 'ਚ ਗੱਲ ਕਰਨੀ ਪੈਂਦੀ ਹੈ, ਤੇ ਜੇ ਵੱਧ ਸਮਾਂ ਲਓ ਜਾਂ ਕੋਈ ਬਾਹਰ ਜਾ ਕੇ ਗੱਲ ਕਰੋ ਤਾਂ ਸਪੀਕਰ ਸਾਹਿਬ ਮਾਈਕ ਬੰਦ ਵੀ ਕਰ ਸਕਦੇ ਹੁੰਦੇ ਆ। ਕਹਿੰਦੇ ਇੱਥੇ ਤੱਕ ਪਾਵਰ ਹੁੰਦੀ ਹੈ, ਤੁਹਾਨੂੰ ਅਣਦੇਖਾ ਵੀ ਕੀਤਾ ਜਾ ਸਕਦਾ, ਤੁਹਾਡੀ ਗੱਲ ਰਿਕਾਰਡ 'ਚੋਂ ਵੀ ਕੱਢੀ ਜਾ ਸਕਦੀ ਹੈ। ਫਿਰ ਕਹਿੰਦੇ ਇਹ ਵੀ ਹਵਾਲਾ ਦਿੱਤਾ ਜਾ ਰਿਹਾ। ਦੂਏ ਪਾਸੇ ਉਹਨਾਂ ਦੇ ਪਰਿਵਾਰ ਔਰ ਸਮਰਥਕ ਡੀਸੀ ਦਫ਼ਤਰ ਦਾ ਘਿਰਾਓ ਕਰ ਰਹੇ ਨੇ, ਕਿਉਂਕਿ ਪਹਿਲੀ ਅਰਜ਼ੀ ਜਿਹੜੀ ਪੈਰੋਲ ਵਾਲੀ ਰੱਦ ਹੁੰਦੀ ਹੈ ਪੰਜਾਬ ਸਰਕਾਰ ਵੱਲੋਂ, ਉਹ ਅੰਮ੍ਰਿਤਸਰ ਦੇ ਡੀਸੀ ਔਰ ਐਸਐਸਪੀ ਦੀ ਰਿਪੋਰਟ ਨੂੰ ਆਧਾਰ ਬਣਾ ਕੇ ਹੁੰਦੀ ਹੈ। ਹੁਣ ਉਸ ਆਧਾਰ ਦਾ ਹਵਾਲਾ ਪੁੱਛ ਲਿਆ, ਕਿਉਂਕਿ ਦੁਬਾਰਾ ਪਟੀਸ਼ਨ ਫਿਰ ਦਾਖਲ ਕਰ ਦਿੱਤੀ ਗਈ ਹੈ ਅੰਮ੍ਰਿਤਪਾਲ ਦੀ ਧਿਰ ਵੱਲੋਂ। ਉਹ ਕਹਿੰਦੇ ਵੀ ਸਾਨੂੰ ਜਵਾਬ ਦਿੱਤਾ ਜਾਵੇ ਕਿ ਜੀ ਤੁਸੀਂ ਰੱਦ ਕਰਨ ਦਾ ਆਧਾਰ ਕੀ ਹੈ। ਤੇ ਇਹ ਜਦੋਂ ਜਵਾਬ ਮੰਗਿਆ ਤਾਂ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗ ਲਿਆ, ਤੁਸੀਂ ਦੱਸੋ ਵੀ ਤੁਹਾਡਾ ਰੱਦ ਕਰਨ ਦਾ ਆਧਾਰ ਕੀ ਹੈ, ਤੁਸੀਂ ਕਿਵੇਂ ਕਹਿੰਦੇ ਹੋ ਕਿ ਅੱਗ ਲੱਗ ਜੂਗੀ, ਸਾਨੂੰ ਸਪਸ਼ਟੀਕਰਨ ਦਿਓ। ਡੀਸੀ ਤੇ ਐਸਐਸਪੀ ਦੀ ਕਿਹੜੀ ਰਿਪੋਰਟ ਦਾ ਆਧਾਰ ਹੈ ਕਿ ਪੰਜਾਬ 'ਚ ਮਾਹੌਲ ਵਿਗੜ ਜੂਗਾ, ਸਾਨੂੰ ਦਿਓ। ਉਧਰ ਦੂਆ ਪੱਖ ਇਹ ਹੈ ਕਿ ਜੇ ਜੇਲ੍ਹ 'ਚ ਰਹਿੰਦੇ ਚੋਣ ਲੜਨ ਦਾ ਅਧਿਕਾਰ ਹੈ ਤੇ ਜਿੱਤੇ ਨੁਮਾਇੰਦੇ ਨੂੰ ਫਿਰ ਆਪਣੇ ਹਲਕੇ ਦੇ ਲੋਕਾਂ ਲਈ ਕੰਮ ਕਰਨ ਦਾ ਵੀ ਅਧਿਕਾਰ ਹੈ। ਉਹ ਕਹਿੰਦੇ ਜੀ ਉਹਨਾਂ ਦੇ ਲਈ ਜਿਹੜੀ ਗ੍ਰਾਂਟ ਆਉਂਦੀ ਹੈ ਨਾ ਉਹ ਵਰਤੀ ਜਾ ਰਹੀ ਹੈ, ਨਾ ਮੈਨੂੰ ਗੱਲ ਰੱਖਣ ਦਿੱਤੀ ਜਾ ਰਹੀ ਹੈ, ਇਸ ਲਈ ਮੈਂ ਤਾਂ ਗੱਲ ਰੱਖਣੀ ਚਾਹੁੰਦਾ। ਇਹ ਸਾਰੀ ਖਿੱਚੋਤਾਣ ਦੇ ਵਿਚਾਲੇ ਅਚਾਨਕ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਕੁੱਦ ਪੈਂਦੇ ਨੇ। ਬਿੱਟੂ ਕਹਿੰਦੇ ਵੀ ਅੰਮ੍ਰਿਤਪਾਲ ਦਾ ਤਾਂ ਸੰਸਦ ਸ਼ਾਮਲ ਹੋਣਾ ਉਹਦਾ ਹੱਕ ਹੈ, ਉਸ ਨੂੰ ਰੋਕਣ ਵਾਲੇ ਤੁਸੀਂ ਕੌਣ ਹੁੰਦੇ? ਪੰਜਾਬ ਸਰਕਾਰ ਨੇ ਕਹਿੰਦੇ ਜੀ ਕਿਵੇਂ ਰੋਕ ਲਿਆ ਉਸ ਨੂੰ, ਉਹਨੇ ਐਨਐਸਏ ਲਾਇਆ, ਉਹਨੂੰ ਰੱਦ ਕਰਨਾ ਚਾਹੀਦਾ ਹੈ। ਕਹਿੰਦੇ ਰੋਕਿਆ ਨਹੀਂ ਜਾਣਾ ਚਾਹੀਦਾ, ਹਿੱਸਾ ਲੈਣਾ ਉਹਦਾ ਸੰਵਿਧਾਨਕ ਹੱਕ ਹੈ, ਚੁਣਿਆ ਨੁਮਾਇੰਦਾ ਉਸ ਇਲਾਕੇ ਦਾ। ਮਤਲਬ ਇਹ ਰਵਨੀਤ ਬਿੱਟੂ ਕਹਿ ਰਿਹਾ ਜਾਂ ਭਾਜਪਾ ਦਾ ਕੇਂਦਰੀ ਮੰਤਰੀ ਕਹਿ ਰਿਹਾ ਜਾਂ ਇਹ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ? ਕੌਣ ਕਹਿ ਰਿਹਾ ਤਿੰਨਾਂ ਚੋਂ? ਕੀ ਇਹ ਕੇਂਦਰੀ ਕੈਬਨਿਟ ਦੀ ਆਵਾਜ਼ ਹੈ? ਕੀ ਇਹ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਹੈ? ਕੀ ਇਹ ਰਵਨੀਤ ਬਿੱਟੂ ਦਾ ਨਿੱਜੀ ਬਿਆਨ ਹੈ? ਇਹਦੇ ਉੱਤੇ ਬਹਿਸ ਤਾਂ ਛਿੜੀ ਹੋ ਛਿੜੀ ਹੈ, ਪਰ ਇਸ ਦੇ ਨਾਲ ਇਹ ਵੀ ਬਹਿਸ ਛਿੜ ਪਈ ਕਿ ਕੀ ਅੰਮ੍ਰਿਤਪਾਲ ਦੇ ਹਵਾਲੇ ਨਾਲ ਰਵਨੀਤ ਬਿੱਟੂ ਦੇ ਇਸ ਬਿਆਨ ਨੇ ਬੀਜੇਪੀ ਦਾ ਕੋਈ ਨਵਾਂ ਮੋੜ ਹੈ? ਕੀ ਪੰਜਾਬ ਪ੍ਰਤੀ ਜਿਹੜੇ ਸਟੈਂਡ ਬਦਲੇ ਜਾ ਰਹੇ ਨੇ ਉਹਨਾਂ ਚੋਂ ਇਹ ਵੀ ਇੱਕ ਸਟੈਂਡ ਹੈ ਕਿ ਇਸ ਧਿਰ ਨੂੰ ਵੀ ਖੁਸ਼ ਰੱਖੋ? ਦੂਜੇ ਪਾਸੇ ਕੀ ਇਹ ਅਕਾਲੀ ਬੀਜੇਪੀ ਗੱਠਜੋੜ ਤੋਂ ਪਹਿਲਾਂ ਇੱਕ ਨਵਾਂ ਟੈਸਟ ਹੈ ਕਿ ਜੇ ਇਹ ਚਰਚਾ ਉੱਭਰ ਜਵੇ, ਧਿਰ ਉੱਭਰ ਜਵੇ ਤਾਂ ਵੋਟਾਂ ਵੰਡ ਹੋ ਜਾਣ ਪੰਥਕ ਜਮਾਤ ਦੀਆਂ, ਸਿੱਖ ਜਗਤ ਦੀਆਂ, ਪੇਂਡੂ ਖੇਤਰ ਦੀਆਂ, ਤੇ ਬੀਜੇਪੀ ਦਾ ਪੈਰ ਧਰਾ ਹੋ ਜਵੇ? ਕੀ ਉਹ ਹੈ? ਇਹਦੇ ਮਾਇਨੇ ਕੀ ਨੇ? ਸੋ ਇਹ ਸਾਰੀ ਚਰਚਾ ਵੱਡੀ ਹੋ ਗਈ ਹੈ ਕਿ ਭਾਈ ਇਹਦੇ ਅਰਥ ਕੀ ਜਾਣਗੇ, ਇਹ ਸਾਰੇ ਲੋਕ ਜਾਣਨਾ ਚਾਹੁੰਦੇ ਨੇ। ਪਰ ਰਵਨੀਤ ਬਿੱਟੂ ਨੇ ਅੰਮ੍ਰਿਤਪਾਲ ਦੇ ਹੱਕ 'ਚ ਬੋਲ ਕੇ ਜਾਂ ਉਹਦੀ ਪੈਰੋਲ ਦੀ ਪੈਰਵੀ ਕਰਕੇ ਇੱਕ ਨਵੀਂ ਸਿਆਸਤ ਨੂੰ ਪੰਜਾਬ 'ਚ ਜਨਮ ਜ਼ਰੂਰ ਦਿੱਤਾ ਹੈ। ਇਹ ਰੰਗ ਕੀ ਚੜਾਊਗੀ, ਰੰਗ ਕੀ ਦਿਖਾਊਗੀ, ਇਹ ਆਉਣ ਵਾਲਾ ਵਕਤ ਦੱਸੂਗਾ। ਜਨਾਬ, ਇਮਰਾਨ ਖਾਨ ਜਿੰਦਾ ਵੀ ਹੈ ਜਾਂ ਨਹੀਂ, ਇਹ ਸਵਾਲ ਬਹੁਤ ਵੱਡਾ ਹੋ ਗਿਆ ਸੀ ਪਿਛਲੇ ਕੁਝ ਦਿਨਾਂ ਤੋਂ, ਖਾਸ ਕਰਕੇ ਪਿਛਲੇ 20 ਕੁ ਦਿਨਾਂ ਤੋਂ ਤਾਂ ਮਤਲਬ ਲਗਾਤਾਰ ਇਹ ਸਵਾਲ ਵੱਡਾ ਹੁੰਦਾ ਜਾ ਰਿਹਾ ਸੀ ਕਿ ਉਹ ਉਸ ਨਾਲ ਮੁਲਾਕਾਤ ਵੀ ਨਹੀਂ ਕਰਾਈ ਜਾ ਰਹੀ, ਉਸ ਨੂੰ ਸਾਹਮਣੇ ਵੀ ਨਹੀਂ ਲਿਆਂਦਾ ਜਾ ਰਿਹਾ ਤੇ ਪਿਛਲੇ 1.5 ਸਾਲ ਤੋਂ ਕਹਿੰਦੇ ਸਿੱਧੇ ਰੂਪ 'ਚ ਉਸ ਨੂੰ ਕਿਸੇ ਨੇ ਦੇਖਿਆ ਵੀ ਨਹੀਂ ਸੀ। ਵੀਡੀਓ ਕਾਨਫਰੈਂਸਿੰਗ ਰਾਹੀਂ ਉਹਦੀ ਇੱਕ ਵਾਰ ਸੁਣਵਾਈ ਹੁੰਦੀ ਹੈ। ਪਿਛਲੀ ਜਿਹੜੀ ਵੀਡੀਓ ਕਾਨਫਰੈਂਸਿੰਗ ਰਾਹੀਂ ਸੁਣਵਾਈ ਦੀ ਕੋਸ਼ਿਸ਼ ਹੋਈ, ਉਹਦੇ ਵਿੱਚ ਨਾ ਉਹਦੀ ਫੋਟੋ ਸਾਫ਼ ਸੀ, ਨਾ ਆਵਾਜ਼ ਸਾਫ਼ ਸੀ, ਇਸ ਲਈ ਸ਼ੰਕੇ ਸ਼ੁਬੇ ਇਹ ਵੀ ਖੜੇ ਹੋਏ ਕਿ ਨਕਲੀ ਹੈ ਜੀ। ਉਹ ਤੋਂ ਬਾਅਦ ਮਤਲਬ ਇੱਕ ਸੂਬੇ ਦਾ ਮੁੱਖ ਮੰਤਰੀ ਵੀ ਮਿਲਣ ਜਾਣਾ ਚਾਹੁੰਦਾ ਹੈ, ਇਮਰਾਨ ਖਾਨ ਦੀਆਂ ਭੈਣਾਂ ਉਹਨੂੰ ਮਿਲਣ ਜਾਣਾ ਚਾਹੁੰਦੀਆਂ, ਪਰ ਰਾਵਲਪਿੰਡੀ ਦਾ ਤੰਤਰ ਜੰਤਰ ਜਾਂ ਫੌਜ ਜਾਂ ਸਰਕਾਰ ਜਾਂ ਪੁਲਿਸ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੀ। 27 ਦਿਨਾਂ ਦੀ ਜੱਦੋ-ਜਹਿਦ ਤੋਂ ਬਾਅਦ, 27 ਦਿਨਾਂ ਦੀ ਜੱਦੋ-ਜਹਿਦ ਤੋਂ ਬਾਅਦ ਰਾਵਲਪਿੰਡੀ ਦੀ ਜੇਲ੍ਹ ਦੇ ਵਿੱਚ ਇਮਰਾਨ ਖਾਨ ਹੋਰਾਂ ਦੀ ਭੈਣ ਉਹਨਾਂ ਨੂੰ ਮਿਲਣ ਦੇ ਵਿੱਚ ਕਾਮਯਾਬ ਹੁੰਦੀ ਹੈ ਤੇ ਉਹ 20 ਮਿੰਟ ਦੀ ਮੁਲਾਕਾਤ, ਤੇ ਉਸ 20 ਮਿੰਟ ਦੀ ਮੁਲਾਕਾਤ ਤੋਂ ਬਾਅਦ ਉਹ ਬਾਹਰ ਆ ਕੇ ਇਹ ਜਾਣਕਾਰੀ ਜ਼ਰੂਰ ਜਨਤਕ ਕਰ ਦਿੰਦੀ ਹੈ ਕਿ ਹਾਂ, ਮੇਰਾ ਭਰਾ ਇਮਰਾਨ ਖਾਨ ਜਿਉਂਦਾ ਏ, ਪਰ ਉਸ ਨੂੰ ਮਾਨਸਿਕ ਤਸੀਹੇ ਦਿੱਤੇ ਜਾ ਰਹੇ ਨੇ। ਉਸਨੇ ਵੱਡਾ ਬਿਆਨ, ਵੱਡੀ ਚਰਚਾ ਛੇੜਨ ਤੋਂ ਪਹਿਲਾਂ ਕਿਹਾ ਕਿ ਮੈਂ ਆਪਣੀਆਂ ਭੈਣਾਂ ਨਾਲ ਰਾਏ ਕਰਾਂਗੀ, ਵਕੀਲਾਂ ਨਾਲ ਗੱਲਬਾਤ ਕਰਾਂਗੀ, ਉਹ ਤੋਂ ਬਾਅਦ ਅਸੀਂ ਇਸ ਦੇ ਉੱਤੇ ਖੁੱਲ੍ਹ ਕੇ ਬੋਲ ਸਕਦੇ ਹਾਂ। ਪਰ ਇੰਨਾ ਦਰੁਸਤ ਹੈ ਕਿ ਇਮਰਾਨ ਖਾਨ ਤੰਦਰੁਸਤ ਹੈਗਾ, ਪਰ ਮਾਨਸਿਕ ਤੌਰ ਤੇ ਉਹ ਤਸੀਹਿਆਂ ਦਾ ਸ਼ਿਕਾਰ ਹੈ ਤੇ ਇਹਦੇ ਲਈ ਉਸਨੇ ਪਾਕਿਸਤਾਨ ਦੇ ਫੌਜ ਮੁਖੀ ਨੂੰ ਜ਼ਿੰਮੇਵਾਰ ਠਹਿਰਾਇਆ। ਉੱਥੇ ਜਿਹੋ ਜਿਹਾ ਟਕਰਾਅ ਹੈ, ਜਿਹੋ ਜਿਹੀ ਟਸਲ ਹੈ, ਉਹਦੇ ਵਿੱਚੋਂ ਇਹ ਇਮਰਾਨ ਖਾਨ ਦੇ ਸਮਰਥਕਾਂ ਨੂੰ ਇੱਕ ਖਦਸ਼ਾ ਪੈਦਾ ਹੋ ਗਿਆ ਸੀ ਕਿ ਉਸ ਦੀ ਜੇਲ੍ਹ ਵੀ ਤਬਦੀਲ ਕਰ ਦਿੱਤੀ ਗਈ ਹੈ, ਉਸ ਨੂੰ ਮਰਾ ਵੀ ਦਿੱਤਾ ਗਿਆ, ਉਸ ਨੂੰ ਖਪਾ ਵੀ ਦਿੱਤਾ ਗਿਆ। ਬਹੁਤ ਤਰ੍ਹਾਂ ਦੀਆਂ ਅਟਕਲਾਵਾਂ ਨੇ, ਬਹੁਤ ਤਰ੍ਹਾਂ ਦੀਆਂ ਅਫਵਾਹਾਂ ਨੇ ਜ਼ੋਰ ਫੜ ਲਿਆ ਸੀ। ਉਹਦੇ ਵਿੱਚ ਇਹ ਸ਼ੰਕੇ ਸ਼ੁਬੇ ਇਸ ਲਈ ਵੱਡੇ ਹੋ ਰਹੇ ਸੀ ਕਿ ਉਸ ਦੀ ਮੁਲਾਕਾਤ ਨਹੀਂ ਕਿਸੇ ਨਾਲ ਕਰਵਾਈ ਜਾ ਰਹੀ ਸੀ, ਉਸ ਨੂੰ ਕਿਸੇ ਵੀ ਪਲੇਟਫਾਰਮ ਦੇ ਰਾਹੀਂ, ਕਿਸੇ ਵੀ ਮਾਧਿਅਮ ਦੇ ਰਾਹੀਂ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ ਸੀ। ਅਸਲ 'ਚ ਪਾਕਿਸਤਾਨ ਦੀ ਸਿਆਸਤ ਤੋਂ ਆਪਾਂ ਸਾਰੇ ਵਾਕਫ ਹੈ ਕਿ ਉੱਥੇ ISI, ਫੌਜ ਮੁਖੀ ਹੈ ਨਾ, ਇਹ ਹਮੇਸ਼ਾ ਹਾਵੀ ਹੁੰਦੇ ਰਹੇ ਨੇ ਤੇ ਉੱਥੋਂ ਦੇ ਹਾਕਮਾਂ ਦੇ ਕਿਵੇਂ ਕਤਲ, ਕਿਵੇਂ ਮੌਤਾਂ, ਕਿਵੇਂ ਵਿਦੇਸ਼ਾਂ ਨੂੰ ਭੱਜਣਾ, ਇਹ ਸਾਰੀਆਂ ਜੇਲ੍ਹਾਂ 'ਚ ਜ਼ਿੰਦਗੀ ਕੱਟਣੀ ਹੈ ਨਾ, ਉਹ ਸਾਰੀ ਤੋਂ ਆਪਾਂ ਵਾਕਫ ਹੈ। ਉੱਥੇ ਜਿਹੋ ਜਿਹਾ ਪਾੜਾ, ਮੁਸ਼ਕਲਾਂ, ਚੁਣੌਤੀਆਂ ਹੈਗੀਆਂ ਨੇ, ਉਸ ਸਭ ਦੇ ਦਰਮਿਆਨ ਇਮਰਾਨ ਖਾਨ ਲੰਬੀ ਜਦੋਜਹਿਦ ਲੜ ਕੇ ਕਹਿੰਦੇ ਜੀ ਦਰੁਸਤ ਕਰਨ ਲਈ ਪਹਿਲਕਦਮੀ ਕਰਦਾ ਹੈ ਤੇ ਪੰਜਾਬੀਆਂ ਨੂੰ ਇਸ ਲਈ ਵੀ ਥੋੜ੍ਹਾ ਜਿਹਾ ਉਹਦੇ ਪ੍ਰਤੀ ਰਹਿੰਦਾ। ਇੱਕ ਤਾਂ ਕ੍ਰਿਕਟ ਜਗਤ ਚੋਂ ਨਿਕਲ ਕੇ ਖਿਡਾਰੀ ਸੀ, ਦੂਸਰਾ ਫਿਰ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੇ ਵਿੱਚ ਉਸ ਸਮੇਂ ਦੀ ਸਰਕਾਰ ਨੇ ਅਹਿਮ ਰੋਲ ਨਿਭਾਇਆ, ਜਿਹਦੇ ਇਮਰਾਨ ਖਾਨ ਉਸ ਸਮੇਂ ਪ੍ਰਧਾਨ ਮੰਤਰੀ ਸੀ ਉੱਥੋਂ ਦੇ। ਸੋ ਇਸ ਨਾਤੇ ਵੀ ਮਤਲਬ ਸਭ ਦੀਆਂ ਨਜ਼ਰਾਂ ਉਸ ਖਬਰਾਂ ਤੇ ਰਹਿੰਦੀਆਂ। ਸੋ ਇਹ ਫਿਕਰ ਉਹਦੇ ਪਰਿਵਾਰ ਨੂੰ ਤੇ ਸਮਰਥਕਾਂ ਨੂੰ ਸੀ, ਜਿਹਦੇ ਬਾਰੇ ਹੁਣ ਇਹ ਖਬਰ ਜਨਤਕ ਹੋ ਗਈ ਹੈ, ਉਹਦੀ ਭੈਣ ਦੇ ਹਵਾਲੇ ਨਾਲ ਬਾਹਰ ਆ ਗਈ ਹੈ ਕਿ ਇਮਰਾਨ ਖਾਨ ਤਾਂ ਤੰਦਰੁਸਤ ਹੈ, ਉਹ ਜਿਉਂਦਾ ਵੀ ਹੈ, ਪਰ ਉਹ ਮਾਨਸਿਕ ਤੌਰ ਤੇ ਤੰਦਰੁਸਤ ਨਹੀਂ ਹੈ ਤੇ ਉਸ ਨੂੰ ਤਸੀਹਿਆਂ ਦਾ ਸ਼ਿਕਾਰ ਬਣਾਇਆ ਜਾ ਰਿਹਾ। ਤੇ ਇਹਦੇ ਲਈ ਬਕਾਇਦਾ ਤੌਰ ਤੇ ਪਾਕ ਫੌਜ ਮੁਖੀ ਜਨਰਲ ਆਸਿਮ ਮਨੀਰ ਉਹ ਦੋਸ਼ੀ ਹੈ ਜੀ ਕਹਿੰਦੇ, ਇਹ ਉਹਦੀ ਭੈਣ ਨੇ ਆ ਕੇ ਬਾਹਰ ਗੱਲ ਕਹੀ ਹੈ। ਸੋ ਦੇਖਦੇ ਹਾਂ ਜੀ ਇਹਦੇ ਉੱਤੇ ਕੋਈ ਗੌਰ ਹੁੰਦੀ ਹੈ, ਨਹੀਂ ਹੁੰਦੀ ਹੈ, ਆਉਂਦੇ ਸਮੇਂ ਦੇ ਵਿੱਚ ਉਹਦੀ ਸੁਣਵਾਈ ਦੇ ਲਈ ਉਹਨੂੰ ਪੇਸ਼ ਕੀਤਾ ਜਾਂਦਾ ਜਾਂ ਕੀ ਕੀਤਾ ਜਾਂਦਾ, ਜਾਂ ਇਸ ਮੁਲਾਕਾਤ ਤੋਂ ਬਾਅਦ ਪਰਿਵਾਰ ਕੋਈ ਨਵੀਂ ਪਟੀਸ਼ਨ ਦੇ ਰੂਪ 'ਚ ਕੋਈ ਸਾਹਮਣੇ ਆਊਗਾ, ਨਵੀਂ ਗੱਲ ਕਰੂਗਾ। ਪਰ ਇਮਰਾਨ ਖਾਨ ਜਿਹਦੇ ਬਾਰੇ ਖਦਸ਼ੇ ਸੀ, ਉਹ ਖਦਸ਼ਿਆਂ ਨੂੰ ਰੋਕ ਲਾ ਦਿੱਤੀ ਹੈ ਜਾਂ ਫੁੱਲ ਸਟਾਪ ਲਾ ਦਿੱਤਾ ਉਸ ਦੀ ਭੈਣ ਨੇ ਉਸ ਨਾਲ ਮੁਲਾਕਾਤ ਕਰਕੇ। ਬਹੁਤ ਬਹੁਤ।